ਫਕੀਰ ਦਾ ਜੋ ਕਰਮ ਹੈ, ਉਹ ਹੈ ਜੀ ਕਿਸੇ ਨੂੰ ਗੁੰਮਰਾਹ ਨਾ ਕਰਨਾ। ਦੁਨੀਆ ਨੂੰ ਗੁੰਮਰਾਹ ਕੀਤਾ ਜਾ ਰਿਹਾ ਆ, ਆਏ ਗਏ ਨੂੰ ਭੁਲੇਖੇ ਪਾਏ ਜਾ ਰਹੇ ਆ, ਫਕੀਰੀ ਸਿਲਸਿਲੇ ਨੂੰ ਬਦਨਾਮ ਕਰਕੇ ਬਿਜ਼ਨਸ ਬਣਾਇਆ ਗਿਆ ਹੈ। ਨੈਣੀਂ ਨੂਰ ਡਲ੍ਹਕਾਂ ਮਾਰੇ, ਜਿਹਨੇ ਭੇਤ ਯਾਰ ਦਾ ਰੱਖਿਆ ਜਰ ਕੇ। ਸੋ ਫਕੀਰੀ ਭੇਤ ਦੀ ਆ ਜੀ, ਤੇ ਮੈਂ ਖਤਮ ਕਰਕੇ ਤੇ ਉਹਦੀ ਤੂੰ ਤੇ ਆਉਣਾ ਪੈਂਦਾ ਜੀ। ਸਿਗਰਟਾਂ ਸ਼ਰਾਬਾਂ ਦੇ ਨਾਲ ਪਰਮਾਤਮਾ ਨਹੀਂ ਮਿਲਦਾ। ਮੈਂ ਉਹਨੂੰ ਬਾਬਾ ਨਹੀਂ ਕਹਿੰਦਾ ਜੀ, ਜਿਹੜਾ ਕਹਵੇ ਵੀ ਆਹ ਲੈ ਮੈਂ ਲਾਉਣ ਡਿਆ ਸਿਗਰਟ ਤੇ ਤੁਸੀਂ ਵੀ ਲਾਓ, ਉਹ ਬਾਬਾ।
ਪੁਜਾਰੀਆਂ ਕਹਿੰਦੇ ਇੰਨੇ ਪੈਸੇ ਦੇ ਦੇ, ਬੰਦਾ ਵੀ ਮਾਰ ਦਾਂਗੇ ਅਸੀਂ। ਤੁਸੀਂ ਵੀ ਏਦਾਂ ਦੇ ਕੰਮ ਤੇ ਨਹੀਂ ਕਰਦੇ?
ਕਈਆਂ ਨੇ ਕਮੈਂਟ ਕੀਤੇ ਵੀ ਤੁਸੀਂ ਮੜ੍ਹੀਆਂ ਪੂਜਦੇ ਆ ਜਾਂ ਇਹ ਪਖੰਡਵਾਦ ਹੈ। ताजदारों के ना अमीरों के, दीवे जलते हैं सदा फ़कीरों के।
ਇਹ ਪੀਰ ਸਿਰ ਤੇ ਵੀ ਆਉਂਦੇ ਆ ਜੀ, ਲੋਕੀ ਕਹਿੰਦੇ ਕਿ ਮੇਰੇ ਤੇ ਫਲਾਨਾ ਪੀਰ ਆ ਗਿਆ ਜੀ।
ਮੈਂ ਨਹੀਂ ਜੀ ਪਹਿਰਿਆਂ ਨੂੰ ਮੰਨਦਾ, ਜਿਹੜਾ ਸਿਰ ਤੇ ਆਉਣ ਵਾਲੇ ਪਹਿਰੇ, ਉਹਨੂੰ ਮੈਂ ਨਹੀਂ ਮੰਨਦਾ।
ਪੰਜ ਪੀਰਾਂ ਦੀ ਮੈਂ ਕਾਫੀ ਤਸਵੀਰਾਂ ਉਹਨਾਂ ਦੀਆਂ ਦੇਖੀਆਂ, ਤੇ ਪੰਜ ਪੀਰ ਕਿਹੜੇ ਨੇ?
ਪਤਾ ਕਿਸੇ ਨੂੰ ਨਹੀਂ ਆ ਜੀ। ਉਹ ਲੱਖ ਦਾਤਾ ਸਰਕਾਰ ਆ ਜੀ, ਗੌਸ ਪਾਕ, ਇਹਨਾਂ ਨੂੰ ਪਲੱਸ ਕਰਕੇ ਪੰਜ ਕਰ ਦਿੰਦੇ ਆ ਜੀ। ਜਿੰਨੇ ਕੁ ਨਾਂ ਆਉਂਦੇ, ਉਹਨਾਂ ਨੂੰ ਕਹਿ ਕੇ ਕਹਿ ਦਿੰਦੇ ਇਹ ਪੰਜ ਪੀਰ ਆ।
ਅਸਲਾਮ ਅਲੈਕੁਮ ਜੀ, ਆਦਾਬ, ਸਲਾਮ, ਨਮਸਤੇ। ਮੈਂ ਤੁਹਾਡਾ ਆਪਣਾ Sunny Qadri ਇੱਕ ਵਾਰੀ ਫਿਰ ਤੋਂ ਸਵਾਗਤ ਕਰਦਾ ਜੀ ਆਪਣੇ ਚੈਨਲ ਸੂਫੀ ਦਾਸਤਾਨ ਦੇ ਵਿੱਚ। ਦਰਸ਼ਕੋ, ਅੱਜ ਪਹੁੰਚਿਆ ਜੀ ਪਿੰਡ ਰਾਜਾਸਾਂਸੀ, ਹਵਾਈ ਅੱਡੇ ਦੇ ਲਾਗੇ ਦਰਬਾਰ ਬਾਬਾ ਸ਼ਹੀਦ ਕਾਦਰੀ, ਔਰ ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ ਜੀ ਇੱਕ ਬਹੁਤ ਹੀ ਅੱਛੀ ਰੂਹ ਦੇ ਮਾਲਕ ਬਾਬਾ ਦਿਲਬਰ ਸ਼ਾਹ ਕਾਦਰੀ। ਉਹਨਾਂ ਨਾਲ ਤੁਹਾਡੀ ਅੱਜ ਮੁਲਾਕਾਤ ਕਰਾਵਾਂਗੇ, ਗੱਲਾਂ ਕਰਾਂਗੇ ਜੀ ਅੱਜ ਦੀ ਫਕੀਰੀ ਬਾਰੇ, ਕਿੱਧਰ ਨੂੰ ਜਿਹੜਾ ਸਿਲਸਿਲਾ ਜਾ ਰਿਹਾ ਜੀ, ਹੋਰ ਵਲੀਆਂ ਬਜ਼ੁਰਗਾਂ ਦੇ ਮਰਤਬਿਆਂ ਦੇ ਬਾਰੇ, ਉਹਨਾਂ ਦੇ ਸਿਲਸਿਲਿਆਂ ਦੇ ਬਾਰੇ ਅੱਜ ਗੱਲਾਂ ਕਰਾਂਗੇ। ਸਵਾਗਤ ਹੈ ਜੀ ਬਾਬਾ ਜੀ ਤੁਹਾਡਾ।
ਹਾਂਜੀ, ਅਸਲਾਮ ਅਲੈਕੁਮ ਜੀ ਸਾਰਿਆਂ ਨੂੰ। ਮੈਂ ਦਿਲਬਰ ਸ਼ਾਹ ਕਾਦਰੀ, ਦਰਗਾਹ ਬਾਬਾ ਸ਼ਹੀਦ ਕਾਦਰੀ, ਜਿੱਥੋਂ ਦਾ ਜੀ ਮੈਂ ਸੇਵਾਦਾਰ ਹਾਂ ਜੀ। ਸੋ Sunny Qadri ਜੀ ਆਏ ਆ, ਇਹਨਾਂ ਨਾਲ ਜੋ ਵਿਚਾਰ ਸਾਂਝੇ ਹੋਣਗੇ ਜੀ।
ਬਾਬਾ ਜੀ, ਆਪਣਾ ਮੇਨ ਮੁੱਦਾ ਕੀ ਸੀਗਾ, ਇਹ ਜਿਹੜਾ ਅਸੀਂ ਚੈਨਲ ਕ੍ਰੀਏਟ ਕੀਤਾ ਜੀ, ਕਿਉਂਕਿ ਮੈਂ ਅਕਸਰ ਵੀਡੀਓ ਦੇਖਦਾ ਰਹਿਣਾ ਸੀਗਾ, ਮਾੜੇ ਜਿਹੜੇ ਬਾਬੇ, ਨਕਲੀ ਬਾਬੇ ਆ, ਉਹਨਾਂ ਅਸਲ ਫਕੀਰਾਂ ਨੂੰ ਵੀ ਬਦਨਾਮੀ ਦਵਾਈ।
ਹਾਂਜੀ।
ਜਿਹੜੇ ਚੌਂਕੀਆਂ ਪਹਿਰੇ ਏਦਾਂ ਲੋਕਾਂ ਨੂੰ ਲੁੱਟਦੇ ਨੇ।
ਹਾਂਜੀ।
ਪੁਜਾਰੀਆਂ ਲੈਣੀਆਂ ਜੀ, ਤੇਰਾ ਆਹ ਹੋ ਜੂ, ਉਹ ਹੋ ਜੂ, ਇਹਨਾਂ ਪਖੰਡੀਆਂ ਦੇ ਵਿਰੋਧ ਦੇ ਵਿੱਚ ਇਹ ਮੈਂ ਆਵਾਜ਼ ਜਿਹੜੀ ਉਠਾਈ ਹੋਈ ਹੈ। ਔਰ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਬਾਰੇ ਇਹ ਕਹਾਂਗਾ ਜੀ, ਜੋ ਸਹੀ ਫਕੀਰ ਆ, ਫਕੀਰ ਦਾ ਜੋ ਕਰਮ ਹੈ, ਉਹ ਹੈ ਜੀ ਕਿਸੇ ਨੂੰ ਗੁੰਮਰਾਹ ਨਾ ਕਰਨਾ, ਸਿੱਧੇ ਰਸਤੇ ਲਾਉਣਾ, ਹੱਕ ਸੱਚ ਦੇ ਰਾਹ ਤੇ ਲਾਉਣਾ। ਹੁਣ ਦਾ ਜਿੱਦਾਂ ਤੁਸੀਂ ਸਵਾਲ ਕੀਤਾ, ਅੱਜ ਦਾ ਦੌਰ ਇਹ ਚੱਲ ਰਿਹਾ ਆ ਵੀ ਦੁਨੀਆ ਨੂੰ ਗੁੰਮਰਾਹ ਕੀਤਾ ਜਾ ਰਿਹਾ ਆ, ਆਏ ਗਏ ਨੂੰ ਭੁਲੇਖੇ ਪਾਏ ਜਾ ਰਹੇ ਆ ਵੀ ਤੇਰੀ ਗਵਾਂਢਣ ਨੇ ਕੀਤਾ ਸੀ, ਸੱਜੇ ਪਾਸੇ ਘਰ ਆ, ਖੱਬੇ ਪਾਸੇ ਘਰ ਆ। ਪੁਜਾਰੀਆਂ ਲੈਣ ਦਾ ਜੋ ਬਿਜ਼ਨਸ, ਜਿਹੜਾ ਫਕੀਰੀ ਸਿਲਸਿਲੇ ਨੂੰ ਬਦਨਾਮ ਕਰਕੇ ਬਿਜ਼ਨਸ ਬਣਾਇਆ ਗਿਆ ਆ।
ਇਹ ਗੱਲ ਦੇ ਮੈਂ ਬਹੁਤ ਬਰਖਲਾਫ ਹਾਂ ਜੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤਕਰੀਬਨ 12 ਸਾਲ ਹੋ ਗਏ ਜੀ ਮੈਂ ਇੱਥੋਂ ਦਾ ਸੇਵਾਦਾਰ ਹਾਂ ਦਰਗਾਹ ਤੇ। ਔਰ ਜਿੰਨੀ ਵੀ ਸੰਗਤ ਇੱਥੇ ਆ ਰਹੀ ਆ, ਸਭ ਨੂੰ ਹੱਕ ਸੱਚ ਦੇ ਰਾਹ ਤੇ ਲਾਇਆ ਜਾਂਦਾ ਏ। ਇਹ ਨਹੀਂ ਵੀ ਕਿਸੇ ਨੂੰ ਗੁੰਮਰਾਹ ਕੀਤਾ ਜਾਂਦਾ। ਫਕੀਰ ਦਾ ਕਰਮ ਆ, ਸਰਕਾਰ ਫਰਮਾਉਂਦੇ ਆ ਜੀ, ਫੇ ਫਾਕਾ ਤੇ ਸਬਰ ਕਬੂਲ ਕਰਨਾ, ਦੁਨੀਆ ਛੱਡਣੀ ਤੇ ਮਰ ਕੇ ਰਹਿਣ ਸੌਖਾ, ਸਿਪਾ ਬੂੰਦ ਲਈ ਇੱਕ ਅਰਸ਼ੋਂ ਬਹਿ ਕੇ ਚੁੱਪ ਕਰਕੇ, ਉਹਨੀਂ ਨੈਣੀਂ ਨੂਰ ਡਲ੍ਹਕਾਂ ਮਾਰੇ, ਜਿਹਨੇ ਭੇਤ ਯਾਰ ਦਾ ਰੱਖਿਆ ਜਰ ਕੇ। ਸੋ ਫਕੀਰੀ ਭੇਤ ਦੀ ਆ ਜੀ।
ਬਿਲਕੁਲ।
ਜਿਹਨੇ ਹੱਕ ਸੱਚ ਦੇ ਰਾਹ ਤੇ ਆਉਣਾ ਆ ਔਰ ਹੱਕ ਸੱਚ ਦੇ ਰਾਹ ਤੇ ਲਾਉਣਾ ਆ, ਉਹਨੂੰ ਫਕੀਰ ਕਿਹਾ ਜੀ। ਅਸੀਂ ਫਕੀਰ ਉਹਨੂੰ ਮੰਨਦੇ ਆ ਵੀ ਜਿਹਨੇ ਸਿੱਧੇ ਰਸਤੇ ਲਾਉਣਾ। ਮਹਾਰਾਜ ਨੇ ਬਾਣੀ 'ਚ ਫਰਮਾਨ ਕੀਤਾ ਜੀ, ਕੂੜ ਛੋੜ ਸਾਚੇ ਕੋ ਧਾਓ, ਜੋ ਇੱਛਾ ਸੋਈ ਫਲ ਪਾਓ। ਸੋ ਕੂੜ ਉਹਨਾਂ ਕਿਹਾ ਆ, ਜਿਹੜੇ ਆ ਝੂਠ ਪਲਾਲ ਮਾਰਨੇ, ਕਿਸੇ ਨੂੰ ਗੁੰਮਰਾਹ ਕਰਕੇ ਠੱਗੀਆਂ ਠੋਰੀਆਂ ਮਾਰਨੀਆਂ, ਉਹਨੂੰ ਕੂੜ ਕਿਹਾ ਜੀ। ਗਲਤ ਕਰਮ ਜਿਹੜੇ ਆ ਉਹਨਾਂ ਨੂੰ ਉਹਨਾਂ ਕਿਹਾ ਕੂੜ, ਉਹ ਛੱਡ ਕੇ ਸੱਚ ਦੇ ਮਾਰਗ ਤੇ ਚੱਲਣਾ। ਕੂੜ ਛੋੜ ਸਾਚੇ ਕੋ ਧਾਓ, ਧਾਓ ਮਾਅਨੇ ਕਿ ਉਧਰ ਹੱਕ ਸੱਚ ਦੇ ਰਾਹ ਤੇ ਚੱਲੋ, ਸਿੱਧੇ ਰਸਤੇ ਲੱਗੋ, ਜੋ ਇੱਛਾ ਸੋਈ ਫਲ ਪਾਓ। ਫੇਰ ਤੁਹਾਡਾ ਜੋ ਮਨ ਦੀ ਮੁਰਾਦ ਹੈ, ਖੁਦਾਵੰਦ ਕਰੀਮ ਪਰਮਾਤਮਾ ਅਕਾਲ ਪੁਰਖ ਆਪ ਪੂਰੀ ਕਰਦੇ ਆ। ਤੇ ਜਿਹੜਾ ਇਹ ਬਿਜ਼ਨਸ ਬਣਾਇਆ ਆ, ਉਹਨੂੰ ਕਹਿੰਦੇ ਜੀ ਚਾਰ ਦਿਨ ਕੀ ਚਾਂਦਨੀ, ਫਿਰ ਹਨੇਰੀ ਰਾਤ।
ਹਾਂ।
ਉਹ ਕੁਛ ਦਿਨ ਦੀ ਫਕੀਰੀ ਹੈ। ਸੈਯਦ ਮੀਰਾਂ ਭੀਖਮ ਸ਼ਾਹ ਸਰਕਾਰ ਗੜਾਮ ਸ਼ਰੀਫ ਵਾਲੀ ਸਰਕਾਰ ਨੇ ਫਰਮਾਇਆ, ਭੀਖਾ ਫਕੀਰੀ ਕਠਨ ਹੈ ਤੇ ਲੋਕਾਂ ਭਾਣੇ ਖੇਲ, ਝੁੱਗਾ ਫੂਕੋ ਆਪਣਾ ਤੇ ਫੇਰ ਸਾਹਿਬ ਨਾਲ ਮੇਲ।
ਵਾਹ ਵਾਹ।
ਸੋ ਇਹ ਆ ਵੀ ਜਦੋਂ ਮਾਲਕ ਦੇ ਦੀਦਾਰ ਕਰਨੇ ਆ, ਪਰਮਾਤਮਾ ਦੇ ਨਾਲ ਜੁੜਨਾ ਆ, ਆਪਣੇ ਆਪ ਦੀ ਹਸਤੀ ਜਿਹੜਾ ਵਜੂਦ ਹੈ ਖਤਮ ਕਰਨਾ ਪੈਂਦਾ, ਮਿਟਾਉਣਾ ਪੈਂਦਾ ਹੈ। ਆਪਣੇ ਆਪ ਦੀ ਮੈਂ ਖਤਮ ਕਰਕੇ ਤੇ ਉਹਦੀ ਤੂੰ ਤੇ ਆਉਣਾ ਪੈਂਦਾ ਜੀ, ਫੇਰ ਉਹਨੂੰ ਫਕੀਰ ਕਿਹਾ ਗਿਆ।
ਜਿੱਦਾਂ ਬਾਬਾ ਜੀ ਹੁਣ ਡੇਰਿਆਂ ਦੇ ਵਿੱਚ ਬਾਬਿਆਂ ਨੇ ਪੰਜ ਪੰਜ ਸਿਗਰਟਾਂ ਹੱਥਾਂ ਦੇ ਵਿੱਚ ਲੈ ਕੇ, ਦਾਰੂ ਦੀਆਂ ਬੋਤਲਾਂ ਹੱਥਾਂ ਵਿੱਚ ਲੈ ਕੇ, ਇਸ ਚੀਜ਼ ਨੂੰ ਹੋਰ ਹੀ ਪੱਖ ਵੱਲ ਤੋਰ ਦਿੱਤਾ, ਹੋਰ ਹੀ ਰਸਤੇ ਪਾ ਦਿੱਤਾ ਦੁਨੀਆ ਨੂੰ। ਉਹ ਲੋਕਾਂ ਨੂੰ ਇਹ ਲੱਗਦਾ ਕਿ ਸਾਰੇ ਬਾਬੇ ਇਦਾਂ ਦੇ ਹੀ ਆ, ਸਾਰੇ ਫਕੀਰ ਇਦਾਂ ਦੇ। ਫਕੀਰ ਅਸਲ ਦਾ ਮਾਇਨਾ ਕੀ ਹੈ ਫਕੀਰ ਦਾ? ਮਰਤਬਾ ਕੀ ਹੈ ਜੀ ਫਕੀਰ?
ਫਕੀਰ ਦਾ ਜੋ ਮਰਤਬਾ ਹੈ ਜੀ, ਸਿਗਰਟਾਂ ਦੇ ਨਾਲ ਜੇ ਤੁਸੀਂ ਗੱਲ ਕਰਦੇ ਸਿਗਰਟਾਂ ਦੀ, ਹਾਂਜੀ। ਸਿਗਰਟਾਂ ਸ਼ਰਾਬਾਂ ਦੇ ਨਾਲ ਪਰਮਾਤਮਾ ਨਹੀਂ ਮਿਲਦਾ। ਜਿਹੜੇ ਕਰਦੇ ਆ, ਮੈਂ ਕਿਸੇ ਦੀ ਸ਼ਾਨ ਦੇ ਬਰਖਲਾਫ ਨਹੀਂ ਆ ਜੀ। ਮੈਂ ਇਹ ਜ਼ਰੂਰ ਕਹਾਂਗਾ ਵੀ ਉਹ ਜੋ ਕਰ ਰਹੇ ਆ, ਉਹ ਉਹਨਾਂ ਦੀ ਸੋਚ ਹੈ, ਪਰ ਜੋ ਸੰਤ ਆ, ਸੰਤ ਐਸਾ ਕਰਮ ਨਹੀਂ ਕਰਦੇ। ਮਹਾਰਾਜ ਨੇ ਬਾਣੀ 'ਚ ਕਿਹਾ, ਅਕ ਧਤੂਰਾ ਸੁਰੇ ਪਾਨ, ਉਤਰ ਜਾਵੇ ਪ੍ਰਭਾਤ, ਨਾਮ ਖੁਮਾਰੀ ਨਾਨਕਾ, ਚੜ੍ਹੀ ਰਵੇ ਦਿਨ ਰਾਤ। ਸੋ ਇਹ ਆ ਕਿ ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ, ਸਿਗਰਟਾਂ ਸ਼ਰਾਬਾਂ ਦੇ ਨਾਲ ਤੇ ਪਰਮਾਤਮਾ ਨਹੀਂ ਮਿਲਦਾ, ਪਰਮਾਤਮਾ ਨਾਮ ਦੇ ਨਾਲ ਮਿਲਦਾ ਹੈ ਜੀ। ਜਦੋਂ ਨਾਮ ਜਪਾਂਗੇ ਫੇਰ ਹੀ ਪਰਮਾਤਮਾ ਹੈ।
ਬਿਲਕੁਲ, ਹਾਂਜੀ। ਬਿਲਕੁਲ, ਬਿਲਕੁਲ। ਕਿੱਦਾਂ ਦਰਸ਼ਕੋ, ਇਹੋ ਜਿਹੀਆਂ ਰੂਹਾਂ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਜਿਨ੍ਹਾਂ ਨੂੰ ਕੋਈ ਆਪਣੇ ਸਿਲਸਿਲੇ ਦਾ ਅੱਗਾ ਪਿੱਛਾ ਪਤਾ ਹੈ। ਕਈ ਦਰਗਾਹਾਂ ਤੇ ਜਾਈਦਾ ਤੇ ਸਿਗਰਟਾਂ ਨਾਲ ਰੱਜੇ ਇਹੋ ਜਿਹੇ ਸ਼ਖਸ ਵੇਖੀਦੇ, ਬੜਾ ਦੁੱਖ ਲੱਗਦਾ ਕਿ ਫਕੀਰੀ ਜਿਸ ਤਰ੍ਹਾਂ ਬਾਬਾ ਫਰੀਦ ਸਾਹਿਬ ਦੇ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ, ਉਹਨਾਂ ਦਾ ਮਰਤਬਾ ਦੇਖੋ, ਜਨਾਬ ਗੌਸ ਸਕਲੈਨ ਮਹਿਬੂਬ ਸੁਬਹਾਨੀ ਸ਼ੇਖ ਅਬਦੁਲ ਕਾਦਰ ਜਿਲਾਨੀ, ਉਹਨਾਂ ਦਾ ਮਰਤਬਾ ਦੇਖੋ, 11ਵੀਂ ਵਾਲੀ ਸਰਕਾਰ ਦਾ, ਔਰ ਕਿੱਦਾਂ ਇੰਨੇ ਜ਼ਿਆਦਾ ਫਕੀਰ ਨੇ ਜਿਨ੍ਹਾਂ ਨੇ ਕੋਈ ਮਰਤਬਾ ਮੁਕਾਮ ਹਾਸਲ ਕੀਤਾ ਹੈ, ਔਰ ਇਹਨਾਂ ਨਕਲੀ ਬਾਬਿਆਂ, ਇਹਨਾਂ ਤਾਂਤਰਿਕਾਂ ਨੇ, ਆਹ ਸਿਰ ਜਿਹੜੇ ਘੁਮਾਉਂਦੇ ਨੇ, ਪੁੱਛਾਂ ਦਿੰਦੇ ਨੇ, ਇਹਨੂੰ ਫਕੀਰੀ ਨੂੰ ਇੰਨਾ ਕੁ ਜ਼ਿਆਦਾ ਬਦਨਾਮ ਕਰ ਦਿੱਤਾ ਕਿ ਲੋਕੀ ਹਰ ਕਿਸੇ ਫਕੀਰ ਨੂੰ, ਹਰ ਡੇਰੇ ਨੂੰ ਉਸੇ ਨਿਗਾਹ ਦੇ ਨਾਲ ਦੇਖਦੇ। ਬਾਬਾ ਜੀ, ਆਪਣੇ ਡੇਰੇ ਤੇ ਇਹੋ ਜਿਹਾ ਕੰਮ ਤਾਂ ਨਹੀਂ ਹੁੰਦਾ ਕੋਈ?
ਬਿਲਕੁਲ ਜੀ, ਬਿਲਕੁਲ।
ਦਾਰੂ ਸ਼ਰਾਬ ਕੋਈ ਇਹੋ ਜਿਹਾ?
ਬੜਾ ਸਰਕਾਰ ਦਾ ਕਰਮ ਹੈ ਜੀ, ਸ਼ੁਰੂ ਤੋਂ ਲੈ ਕੇ ਅੱਜ ਤੱਕ ਜੋ ਮੈਂ 12 ਸਾਲ ਮੈਂ ਤੁਹਾਨੂੰ ਦੱਸ ਹੀ ਚੁੱਕਾ ਜੀ, ਮੈਨੂੰ ਗੱਦੀ ਨਸ਼ੀਨ ਸੇਵਾਦਾਰ ਹੋਏ ਨੂੰ
ਉਮਰ ਬੜੀ ਘੱਟ ਹੈ ਤੁਹਾਡੀ ਤੇ ਵਿਚਾਰ ਬੜੇ ਉੱਚੇ ਨੇ ਤੁਹਾਡੇ।
ਸੋ ਸਾਡੇ ਬਜ਼ੁਰਗਾਂ ਇਹ ਸਿਖਾਇਆ ਜੀ, ਬਾਬਾ ਕਰਮੇ ਸ਼ਾਹ ਸਰਕਾਰ, ਜਿਨ੍ਹਾਂ ਨੇ ਤਕਰੀਬਨ 60-70 ਸਾਲ ਇੱਥੇ ਸੇਵਾ ਕੀਤੀ ਆ ਸਰਕਾਰ ਦੇ ਦਰਬਾਰ ਤੇ। ਉਹਨਾਂ ਤੋਂ ਪਹਿਲਾਂ ਉਹਨਾਂ ਦੇ ਮਾਮਾ ਜੀ, ਜੀ ਬਾਬਾ ਸੁੰਦਰ ਸ਼ਾਹ ਸਰਕਾਰ, ਉਹਨਾਂ ਤੋਂ ਪਹਿਲਾਂ ਬਾਬਾ ਰਤਨ ਚੰਦ, ਬਾਬਾ ਮੁਖਤਾਰ ਸ਼ਾਹ, ਬਾਬਾ ਵੀਰਮ ਸ਼ਾਹ ਸਰਕਾਰ ਇੱਥੇ ਸੇਵਾ ਕਰਦੇ ਰਹੇ ਆ ਜੀ। ਫੇਰ ਸਾਡੇ ਵੱਡੇ ਬ੍ਰਦਰ ਨੂੰ ਸੇਵਾ ਦਿੱਤੀ ਗਈ ਆ, ਬਾਬਾ ਸੋਨੂ ਸ਼ਾਹ ਸਰਕਾਰ। ਔਰ ਉਹਨਾਂ ਦੇ ਚੋਲਾ ਛੱਡਣ ਤੋਂ ਬਾਅਦ 'ਚ ਮੈਨੂੰ 12 ਸਾਲ ਹੋ ਗਏ ਜੀ ਸੇਵਾਦਾਰ ਹੋਏ ਨੂੰ। ਜਨਾਬ ਦਾ ਕਰਮ ਹੈ ਜੀ, ਅੱਜ ਤੱਕ ਜਨਾਬ ਦੀ ਐਸੀ ਕਿਰਪਾ ਆ, ਸਰਕਾਰ ਦੀ ਰਹਿਮਤ ਸਦਕਾ ਆਪਾਂ ਨੂੰ ਕੋਈ ਬੀੜੀ, ਸਿਗਰਟ, ਤਮਾਕੂ, ਕਿਸੇ ਭੰਗ, ਐਸਾ ਕਿਸੇ ਵੀ ਪ੍ਰਕਾਰ ਦਾ ਐਬ ਨਹੀਂ ਆ ਸਵਾਏ ਨਾਮਦਾਨ ਤੋਂ।
ਬਿਲਕੁਲ, ਬਿਲਕੁਲ।
ਇਹ ਦਰਬਾਰ ਤੇ ਨਹੀਂ ਚੱਲਦਾ ਜੀ ਬਿਲਕੁਲ ਕੁਛ।
ਜੀ, ਜੀ। ਜਿਸ ਤਰ੍ਹਾਂ ਮੈਂ ਦੇਖਿਆ ਭਈ ਸੌਂਗਸ ਵੀ ਆਏ ਕਿ ਮੰਡੀਰ ਨਸ਼ੇ ਤੇ ਲਾਉਂਦੇ ਆ ਬਾਬੇ, ਤੇ ਇਸ ਦਰਬਾਰ ਤੇ ਵੈਸੇ ਮੈਨੂੰ ਲੱਗਦਾ ਨਹੀਂ ਇਹੋ ਜਿਹਾ ਕੋਈ ਕੰਮ ਹੁੰਦਾ ਹੈ।
ਬਿਲਕੁਲ ਨਹੀਂ ਜੀ, ਐਸਾ ਕੁਛ ਵੀ ਨਹੀਂ ਇੱਥੇ ਹੁੰਦਾ। ਮੈਂ ਇਹ ਕਹਾਂਗਾ ਵੀ ਜਦੋਂ ਮਰਜ਼ੀ ਤੁਸੀਂ ਜਾਂ ਕੋਈ ਵੀ ਸਾਧ ਸੰਗਤ ਕਿਸੇ ਵੀ ਕਦੀ ਵੀ ਬਿਨਾਂ ਕਾਲ ਕਰਨ ਤੋਂ ਆਓ ਔਰ ਆ ਕੇ ਵੇਖਿਆ ਜਾਵੇ ਤੇ ਤੁਹਾਨੂੰ ਇਹੋ ਹੀ ਲਾਗੇ ਬੰਨੇ ਜੋ ਪੁੱਛ ਗਿੱਛ ਹੋਵੇ, ਉਹ ਸਭ ਇਹੋ ਦੱਸਣਗੇ ਵੀ ਨਹੀਂ ਜੀ, ਬਾਬਾ ਜੀ ਇਹ ਕੰਮੋਂ ਡੱਕਦੇ ਹੀ ਆ, ਲਾਉਂਦੇ ਨਹੀਂ ਆ। ਔਰ ਇੱਕ ਹੋਰ ਗੱਲ, ਕੋਈ ਵੀ ਜੋ ਜਿਹਨੂੰ ਸੰਤ ਕਹਿੰਦੇ ਆ ਨਾ ਜੀ, ਸੰਤ ਦਾ ਕਰਮ ਆ, ਉਹਨੇ ਮੈਂ ਪਹਿਲਾਂ ਵੀ ਇਹ ਰਿਪੀਟ ਕਰਦਾ ਹਾਂ ਤੁਹਾਨੂੰ ਗੱਲ ਜੀ, ਪਹਿਲਾਂ ਵੀ ਕਹਿ ਚੁੱਕਾ ਕਿ ਸੰਤ ਦਾ ਕਰਮ ਆ ਸੱਚ ਦੇ ਹੱਕ ਦੇ ਰਾਹ ਤੇ ਲਾਉਣਾ ਔਰ ਨਸ਼ੇ ਪੱਤੇ ਤੋਂ ਰਹਿਤ ਕਰਾਉਣਾ। ਮੈਂ ਉਹਨੂੰ ਬਾਬਾ ਨਹੀਂ ਕਹਿੰਦਾ ਜੀ, ਜਿਹੜਾ ਕਹਵੇ ਵੀ ਆਹ ਲੈ ਮੈਂ ਲਾਉਣ ਡਿਆ ਸਿਗਰਟ ਤੇ ਤੁਸੀਂ ਵੀ ਲਾਓ, ਉਹ ਬਾਬੇ ਨਹੀਂ ਆ ਜੀ।
ਕਿਆ ਬਾਤ, ਕਿਆ ਬਾਤ ਹੈ।
ਹਾਂਜੀ, ਉਹ ਆਪਣਾ, ਉਹ ਸਵਾਰਥੀ ਹੈ, ਉਹ ਆਪਣੇ ਫਾਇਦੇ ਵਾਸਤੇ ਕਰਾ ਰਹੇ ਆ ਵੀ ਮੈਂ ਤੈਨੂੰ ਪਿਆਉਣਾ, ਕੱਲ੍ਹ ਨੂੰ ਮੈਨੂੰ ਵੀ ਆ ਕੇ ਪਿਆਏਗਾ।
ਬਿਲਕੁਲ, ਇਹ ਮੁਹੱਬਤ ਦਾ ਮਕਾਮ।
ਉਹਨੂੰ ਬਾਬਾ ਨਹੀਂ ਕਿਹਾ ਗਿਆ।
ਹਾਂਜੀ, ਰਾਹੇ ਹੱਕ ਤੇ ਆਪ ਵੀ ਚੱਲਣਾ ਚਾਹੀਦਾ ਹੈ ਤੇ ਸੰਗਤ ਨੂੰ ਵੀ ਜਿਹੜਾ ਚਲਾਵੇ ਉਹ। ਹੁਣ ਤੇ ਏਦਾਂ ਹੈ ਕਿ ਪਹਿਲਾਂ ਹੁੰਦੇ ਸੀ ਸਾਧੂ, ਹੁਣ ਜ਼ਿਆਦਾਤਰ ਸਾਧੂ ਜਿਹੜੇ ਸਾਹ ਨੂੰ ਧੂੰਦੇ ਲੋਕਾਂ ਦੇ, ਇੰਨੀਆਂ ਇੰਨੀਆਂ ਪੁਜਾਰੀਆਂ, ਕਹਿੰਦੇ ਇੰਨੇ ਪੈਸੇ ਦੇ ਦੇ, ਬੰਦਾ ਵੀ ਮਾਰ ਦਾਂਗੇ ਅਸੀਂ। ਤੁਸੀਂ ਵੀ ਏਦਾਂ ਦੇ ਕੰਮ ਤੇ ਨਹੀਂ ਕਰਦੇ ਕਦੇ?
ਬਿਲਕੁਲ ਨਹੀਂ ਜੀ। ਤੁਸੀਂ ਇਹ ਕਦੀ ਵੀ ਸਾਡੀ ਆ ਕੇ ਇਨਕੁਆਇਰੀ ਕਰ ਸਕਦੇ ਜੇ, ਤੁਹਾਨੂੰ ਪਤਾ ਲੱਗੂਗਾ ਮੈਂ ਉਹ ਬਾਬਾ ਹਾਂ ਕਿ ਜਿਹੜੇ ਆਪਣੇ ਆਪ ਨੂੰ, ਪਹਿਲੀ ਤੇ ਗੱਲ ਮੈਂ ਬਾਬਾ ਕਹਿੰਦਾ ਨਹੀਂ, ਵੈਸੇ ਤੁਹਾਡੇ ਅਕੋਰਡਿੰਗ ਜੇ ਮੈਂ ਗੱਲ ਕਰਾਂ ਤੇ ਮੈਂ ਉਹ ਇੱਥੋਂ ਦਾ ਸੇਵਾਦਾਰ ਹਾਂ ਜੀ। ਕੋਈ ਸੰਗਤ ਆ ਕੇ ਮੈਨੂੰ ਇੱਕ ਦੋ ਵਾਰ ਗੱਲ ਕਰਦੇ ਆ ਜੀ ਵੀ ਬਾਬਾ ਜੀ ਸਾਡਾ ਆਹ ਮਸਲਾ ਹੱਲ ਕਰੋ ਤੇ ਅਸੀਂ ਬੜੇ ਗਰੀਬ ਆਂ। ਆਹ ਵੀਰਵਾਰ ਮੇਰੀ ਗੱਲ ਹੋਈ ਜੀ ਕਿਸੇ ਦੇ ਨਾਲ, ਸੰਗਤ ਆਈ, ਉਹਨਾਂ ਨੇ ਕਿਹਾ ਜੀ ਸਾਨੂੰ ਤੰਗੀ ਪੇਸ਼ੀ ਬੜੀ ਆ, ਸਾਡੇ ਲਈ ਬਾਬਾ ਜੀ ਕੁਛ ਕਰੋ, ਅਸੀਂ ਤੁਹਾਨੂੰ ਜੋ ਤੁਸੀਂ ਪੁਜਾਰੀ ਕਹਿੰਦੇ ਅਸੀਂ ਦੇਵਾਂਗੇ। ਹਾਂਜੀ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਤੁਸੀਂ ਕਹਿੰਦੇ ਜੇ ਇੱਕ ਪਾਸੇ ਤੁਸੀਂ ਕਹਿ ਰਹੇ ਜੇ ਵੀ ਸਾਨੂੰ ਤੰਗੀ ਬੜੀ ਆ, ਅਸੀਂ ਫਲਾਣੇ ਬਾਬੇ ਕੋਲ ਗਏ ਹਾਂ, ਮੈਂ ਨਾਂ ਨਹੀਂ ਜੀ ਲੈਣਾ ਚਾਹੁੰਦਾ, ਉਹਨਾਂ ਨੇ ਦੱਸਿਆ ਕਿ ਅਸੀਂ ਬਾਬੇ ਕੋਲ ਗਏ ਹਾਂ ਔਰ ਉਹਨਾਂ ਨੇ ਸਾਨੂੰ 11,000 ਪੁਜਾਰੀ ਮੰਗ ਲਈ। ਤੇ ਮੈਂ ਕਿਹਾ ਇਸੇ ਕਰਕੇ ਤੁਹਾਡੇ ਘਰ ਤੰਗੀ।
ਤੰਗੀ ਇਸ ਕਰਕੇ ਆ ਵੀ ਤੁਸੀਂ ਬਾਬਿਆਂ ਕੋਲ ਗਏ ਹੀ ਨਹੀਂ, ਤੁਸੀਂ ਲੁਟੇਰਿਆਂ ਕੋਲ ਗਏ ਜੇ।
ਹਾਏ ਹਾਏ।
ਜੇ ਬਾਬਿਆਂ ਕੋਲ ਗਏ ਹੁੰਦੇ ਤੇ ਬਾਬੇ, ਹੁਣ ਅਸੀਂ ਦਾਸ ਆਂ ਜੀ, ਇੱਥੋਂ ਦਾ ਸੇਵਾਦਾਰ ਆਂ ਮੈਂ। ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਜਿਹੜਾ ਤੁਸੀਂ ਮੈਨੂੰ 5000 ਦੇਣਾ ਆ, ਤੁਸੀਂ ਕਹਿੰਦੇ ਜੇ ਵੀ ਤੁਸੀਂ ਬਾਬਾ ਜੀ ਜੋ ਪੁਜਾਰੀ ਕਹੋ ਅਸੀਂ ਦੇਣ ਨੂੰ ਤਿਆਰ ਆਂ, ਸਾਡੀ ਤੰਗੀ ਪੇਸ਼ੀ ਦੂਰ ਹੋਵੇ। ਤੰਗੀਆਂ ਦੂਰ ਕਰਨ ਵਾਲਾ ਪਰਮਾਤਮਾ ਆ ਜੀ। ਤੇ ਜਿਹੜਾ ਮੈਂ ਕਿਹਾ ਜੀ ਮੈਨੂੰ 3100, 5100 ਦੇਣਾ ਜੀ, ਉਹ ਆਪਣੇ ਘਰ ਸੌਦਾ ਪਾ ਲਾ, ਤੰਗੀ ਉਦਾਂ ਹੀ ਦੂਰ ਹੋ ਜੂ।
ਕਿਆ ਬਾਤ ਹੈ ਜੀ।
ਮਹੀਨਾ ਤੇਰਾ ਸੌਖਾ ਲੰਘ ਜੂਗਾ ਜੀ।
ਵਾਹ ਜੀ ਵਾਹ ਵਾਹ।
ਹਾਂਜੀ।
ਬਸ ਇਹੀ ਫਕੀਰ ਦਾ ਧਰਮ ਹੈ ਜੀ।
ਔਰ ਇਹ ਗੱਲ ਮੈਂ ਆਪਣੀ ਸਿਫਤ ਲਈ ਨਹੀਂ ਕਹਿ ਰਿਹਾ, ਤੁਸੀਂ ਆ ਕੇ ਪੁੱਛ ਸਕਦੇ ਵੀਰਵਾਰ ਆ ਕੇ ਸੰਗਤ ਨੂੰ।
ਬਿਲਕੁਲ, ਬਿਲਕੁਲ। ਕਿਸੇ ਵੀ ਵੀਰ ਨੇ ਦਰਬਾਰ ਤੇ ਆਉਣਾ ਹੋਵੇ ਤੇ ਕੋਈ ਨਹੀਂ, ਸਰਕਾਰਾਂ ਦਾ ਨੰਬਰ ਤੁਹਾਨੂੰ ਮੈਂਸ਼ਨ ਕਰ ਦਿਆਂਗੇ ਜੀ।
ਹਾਂਜੀ।
ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ, ਦੇਖਿਓ ਕਿ ਜਿਹੜੇ ਡੇਰੇ ਤੁਹਾਨੂੰ ਦਿਖਾਏ ਜਾਂਦੇ ਆ ਯੂਟਿਊਬ ਤੇ, ਮੈਂ ਕਾਫੀ ਵੀਡੀਓਜ਼ ਦੇਖਦਾ ਰਹਿੰਦਾ ਵਾਂ ਪਖੰਡੀਆਂ ਦੀਆਂ, ਐਵੇਂ ਇੱਧਰ ਨੂੰ ਸਿਰ ਮਾਰਿਆ, ਉੱਧਰ ਨੂੰ ਸਿਰ ਮਾਰਿਆ, ਜਾਂ ਸੰਗਤ ਨੂੰ ਐਵੇਂ ਪੁੱਛਾਂ ਦੇਈ ਗਏ। ਤੇ ਇੱਥੇ ਵੀ ਆਣ ਕੇ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ ਤੁਸੀਂ ਕਿ ਅਸਲ ਫਕੀਰ ਦਾ ਮੁਕਾਮ ਕੀ ਆ, ਅਸਲ ਫਕੀਰ ਦਾ ਦਰਜਾ ਕੀ ਹੈ, ਮਰਤਬਾ ਕੀ ਹੈ। ਔਰ ਸਰਕਾਰ, ਆਪਣੇ ਜਿਹੜੇ ਸਿਲਸਿਲੇ ਦੇ ਤੁਸੀਂ ਬਜ਼ੁਰਗ ਹੋ, ਜਿਸ ਸਿਲਸਿਲੇ ਨੂੰ ਤੁਸੀਂ ਮੰਨਦੇ ਹੋ, ਉਸ ਸਿਲਸਿਲੇ ਬਾਰੇ ਕੁਝ ਦੱਸਿਓ ਜੀ।
ਮੈਂ ਜੀ ਕਾਦਰੀ ਘਰਾਣੇ ਤੋਂ ਬਿਲੋਂਗ ਕਰਦਾ। ਮੀਰਾਂ ਗੌਸ ਪਾਕ ਸੈਯਦ ਪੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਮਹਿਬੂਬ ਸੁਬਹਾਨੀ ਗੌਸ ਸਮਦਾਨੀ 11ਵੀਂ ਵਾਲੀ ਸਰਕਾਰ ਬੜੇ ਪੀਰ ਸਾਹਿਬ ਰਹਿਮਤੁੱਲਾਹ ਅਲੈਹ, ਉਹਨਾਂ ਦੀ ਰਹਿਮਤ ਸਦਕਾ ਇੱਥੇ ਸੇਵਾ ਕਰ ਰਹੇ ਹਾਂ ਜੀ। ਉਹਨਾਂ ਦਾ ਹੀ ਦਰਬਾਰ ਹੈ ਸਰਕਾਰ ਦਾ, ਉਹਨਾਂ ਦੇ ਮੰਨਣ ਵਾਲੇ ਫਕੀਰ ਹੋਏ ਆ। ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਕਰਨਾ ਚਾਹੁੰਦਾ ਜੀ, ਅੱਜ ਕੱਲ੍ਹ ਮੈਂ ਬੜਾ ਬਹੁਤ ਜ਼ਿਆਦਾ ਵੇਖਦਾ ਆਂ ਕਈ ਫਕੀਰੀ ਸਿਲਸਿਲੇ ਦੀਆਂ ਵੀਡੀਓਜ਼ ਆ, ਜਿਹਦੇ ਵਿੱਚ ਕਈਆਂ ਨੇ ਕਮੈਂਟ ਕੀਤੇ ਵੀ ਤੁਸੀਂ ਮੜ੍ਹੀਆਂ ਪੂਜਦੇ ਆ ਜਾਂ ਇਹ ਪਖੰਡਵਾਦ ਹੈ। ਔਰ ਮੈਂ ਉਹਨਾਂ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਆਂ ਵੀ ਇਹ ਮੜ੍ਹੀਆਂ ਨਹੀਂ ਅਸੀਂ ਕਹਿ ਸਕਦੇ। ਮੜ੍ਹੀ ਉਹ ਹੁੰਦੀ ਆ ਜਿਸ ਤਰ੍ਹਾਂ ਕਿਸੇ ਦਾ ਵੱਡ ਵਡੇਰੇ ਨੂੰ ਕਿਤੇ ਨਾ ਪਤਾ ਉੱਥੇ ਦੀਵਾ ਬਾਲਿਆ ਜਾਵੇ ਤਾਂ ਉਹਨੂੰ ਆਪਾਂ ਮੜ੍ਹੀ ਮਸਾਨ ਕਹਿੰਦੇ ਆਂ। ਇਹ ਉਹ ਹਸਤੀਆਂ ਆ ਜਿਨ੍ਹਾਂ ਨੇ ਆਪਣੇ ਆਪ ਨੂੰ ਖੁਦਾ ਦੇ, ਅਕਾਲ ਪੁਰਖ ਸਰਕਾਰ ਦੇ ਘਰ ਦੇ ਵਿੱਚ ਸਮਰਪਿਤ ਕੀਤਾ ਆ, ਪਰਮਾਤਮਾ ਅੱਗੇ ਸਮਰਪਿਤ ਕੀਤਾ। ਇਹਨਾਂ ਨੇ ਇਬਾਦਤ ਕੀਤੀ ਆ, ਬੰਦਗੀਆਂ ਕੀਤੀਆਂ ਆ, ਆਪਣੇ ਆਪ ਨੂੰ ਜਨਾਬ ਦੇ ਘਰ ਦੇ ਵਿੱਚ ਸਮਰਪਿਤ ਕਰਕੇ ਆਪਣਾ ਜੀਵਨ ਉਹਨਾਂ ਦੇ ਲੇਖੇ ਲਾਇਆ ਆ। ਔਰ ਅੱਜ ਉਹਨਾਂ ਦੇ ਅਸੀਂ ਦਰਗਾਹ ਸਰਕਾਰ ਦੇ ਰੋਜ਼ੇ ਜੋ ਬਣੇ ਆ ਔਰ ਉੱਥੇ ਸੇਵਾ ਕੀਤੀ ਜਾ ਰਹੀ, ਆਈ ਸੰਗਤ ਤੇ ਫੈਜ਼ ਇਸ ਕਰਕੇ ਹੋ ਰਿਹਾ ਆ ਕਿ ਇਹਨਾਂ ਨੇ ਆਪਣੇ ਆਪ ਨੂੰ ਜਨਾਬ ਖੁਦਾਵੰਦ ਦੇ ਘਰ ਦੇ ਵਿੱਚ ਸਮਰਪਿਤ ਕੀਤਾ ਸੀ। ਔਰ ਉਹਨਾਂ ਦੇ ਆ ਕੇ ਆਸਥਾ ਤੇ ਜੇ ਕੋਈ ਸੰਗਤ ਆ ਕੇ ਦੁਆ ਕਰਦੀ ਆ, ਉਹਨੂੰ ਸਰਕਾਰ ਪਰਮਾਤਮਾ ਜਿਹੜਾ ਉਹ ਪੂਰੀ ਕਰਦਾ ਕਿ ਇਹ ਬੰਦਾ ਜਿਹੜਾ ਫਕੀਰ ਹੈ, ਸ਼ਖਸ ਹੈ, ਇਹਨੇ ਆਪਣੀ ਇਬਾਦਤ ਕੀਤੀ ਆ, ਇਹਨੇ ਮੇਰੇ ਲੇਖੇ ਆਪਣਾ ਜੀਵਨ ਲਾਇਆ ਆ, ਇਸ ਕਰਕੇ ਮੈਂ ਆਈ ਸੰਗਤ ਦੀ ਆਸ ਮੁਰਾਦ ਪੂਰੀ ਕਰਨੀ ਆ। ਸੋ ਕਰੇ ਕਰਾਵੇ ਆਪੇ ਆਪ, ਮਾਨਸ ਦੇਹ ਦੇ ਕੁਝ ਨਹੀਂ ਹੱਥ, ਇਸੇ ਕਰਕੇ ਲਿਖਿਆ ਜੀ, ਜਿਹਨੇ ਆਪਣੇ ਆਪ ਨੂੰ ਪਰਮਾਤਮਾ ਦੇ ਘਰ ਦੇ ਵਿੱਚ ਸਮਰਪਿਤ ਕੀਤਾ ਹੈ, ਬੰਦਗੀ ਕੀਤੀ, ਭਗਤੀ ਕੀਤੀ ਆ, ਉਹਨਾਂ ਦੇ ਫਿਰ ਸਦਾ ਹੀ ਮੇਲੇ ਲੱਗਣੇ ਆ ਜੀ। ताजदारों के ना अमीरों के, दीवे जलते हैं सदा फ़कीरों के। ਔਰ ਫਕੀਰ ਉਹ ਹੈ ਜਿਹਨੇ ਇਬਾਦਤ ਭਗਤੀ ਕੀਤੀ ਆ। ਇਹ ਉਹ ਨਹੀਂ ਵੀ ਅੱਜ ਕਿਸੇ ਦਾ ਚਾਚਾ ਤਾਇਆ ਮਰ ਗਿਆ ਜੀ, ਉਹਨੂੰ ਨਾ ਪਤਾ ਹੈ, ਉੱਥੇ ਦੀਵਾ ਬਾਲ ਦੋ ਸ਼ਿਵਪੁਰੀ ਦੇ ਵਿੱਚ ਜਾ ਕੇ, ਉੱਥੇ ਜਾ ਕੇ ਅਸੀਂ ਚਾਦਰ ਚੜ੍ਹਾ ਕੇ ਮੱਥਾ ਟੇਕੀਏ, ਉਹਨੂੰ ਮੜ੍ਹੀਆਂ ਕਿਹਾ। ਇਹਨੂੰ ਅਸੀਂ ਮੜ੍ਹੀ ਨਹੀਂ ਕਹਿ ਸਕਦੇ। ਇਹ ਸਰਕਾਰ ਦਾ ਆਸਤਾਨਾ ਉਹ ਆ ਜਿਨ੍ਹਾਂ ਬਜ਼ੁਰਗਾਂ ਨੇ ਇਬਾਦਤਾਂ ਕੀਤੀਆਂ ਆ, ਭਗਤੀਆਂ ਕੀਤੀਆਂ ਤੇ ਅੱਜ ਸਰਕਾਰ ਦੇ ਨਾਂ ਜਿਹੜੇ ਰੋਸ਼ਨ ਹੈ।
ਬਿਲਕੁਲ, ਬਿਲਕੁਲ।
ਹਾਂਜੀ।
ਇਹ ਪੀਰ ਸਿਰ ਤੇ ਵੀ ਆਉਂਦੇ ਆ ਜੀ, ਲੋਕੀ ਕਹਿੰਦੇ ਕਿ ਮੇਰੇ ਤੇ ਫਲਾਨਾ ਪੀਰ ਆ ਗਿਆ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਮੇਰੇ ਦਾਦਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਬਾਬਾ ਕਰਮੇ ਸ਼ਾਹ ਸਰਕਾਰ, ਜਨਾਬ ਬਾਬਾ ਲਹਿਣੇ ਸ਼ਾਹ ਸਰਕਾਰ ਦੇ ਮੁਰੀਦ ਹੋਏ ਆ। ਅੱਗੇ ਜਨਾਬ ਬਾਬਾ ਹੁਸੈਨ ਸ਼ਾਹ ਕਾਦਰੀ, ਬਾਬਾ ਖੈਰ ਬਹਾਰ ਸ਼ਾਹ, ਹਜ਼ਰਤ ਗੁਲਾਮ ਮੁਹੀਉਦੀਨ ਕਾਦਰੀ, ਇਹ ਜੋ ਐਡੇ ਐਡੇ ਵਲੀ ਬਜ਼ੁਰਗ ਹੋਏ ਆ ਜੀ, ਤਕਰੀਬਨ 70 ਸਾਲ ਤੱਕ ਬਾਬਾ ਜੀ ਇੱਥੇ ਸੇਵਾਦਾਰ ਰਹੇ, ਸਾਡੇ ਬਜ਼ੁਰਗ ਬਾਬਾ ਕਰਮੇ ਸ਼ਾਹ ਸਰਕਾਰ। ਮੈਂ ਨਹੀਂ ਜੀ ਉਹਨਾਂ ਨੂੰ ਸਿਰ ਘੁਮਾਉਂਦੇ ਵੇਖਿਆ।
ਵਾਹ ਜੀ।
ਠੀਕ ਹੈ ਜੀ। ਔਰ ਉਹਨਾਂ ਤੋਂ ਬਾਅਦ ਚ ਵੱਡੇ ਬ੍ਰਦਰ ਸੀ ਬਾਬਾ ਸੋਨੂ ਸ਼ਾਹ ਸਰਕਾਰ, ਉਹਨਾਂ ਸੇਵਾ ਕੀਤੀ, ਉਹਨਾਂ ਨੂੰ ਨਹੀਂ ਵੇਖਿਆ। 12 ਸਾਲ ਮੈਨੂੰ ਗੱਦੀ ਨਸ਼ੀਨ ਹੋਏ ਨੂੰ ਹੋ ਗਏ ਆ ਜੀ, ਔਰ ਮੇਰੇ ਸਿਰ ਤੇ ਤੇ ਅੱਜ ਤੱਕ ਪੀਰ ਆਇਆ ਨਹੀਂ ਆ। ਜਿਹੜੇ ਕਹਿੰਦੇ ਉਹਨਾਂ ਦਾ ਮੈਂ ਕੁਛ ਨਹੀਂ ਕਹਿ ਸਕਦਾ। ਹਾਂ। ਸੋ ਜਿਹੜਾ ਆਪਣਾ ਪੀਰ ਆ, ਇਹ ਜੋ ਪਹਿਰਾ ਆ, ਇਹ ਫੀਲਿੰਗ ਦਾ ਆ। ਜਨਾਬ ਹਾਜ਼ਰ ਨਾਜ਼ਰ ਆ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਰਮਾਤਮਾ ਨੂੰ ਮਹਿਸੂਸ ਕਰਨਾ ਇਹ ਹਵਾ ਆ। ਸਰਕਾਰ ਪੀਰ ਬਜ਼ੁਰਗ ਜਿਨ੍ਹਾਂ ਇਬਾਦਤਾਂ ਕੀਤੀਆਂ ਆ, ਯਾਰ ਪੀਰ ਕਿੱਥੋਂ ਆ ਜਾਊਗਾ ਜੀ? ਕਾਦਰੀ ਸਾਹਿਬ, ਪੀਰ ਕਿੱਥੋਂ ਆ ਜਾਣਾ ਸਿਰ ਤੇ? ਪੀਰ ਨਹੀਂ ਆਉਂਦਾ। ਇਹ ਸਾਡੇ ਲਈ ਇੰਨਾ ਸ਼ੁਕਰਾਨਾ ਨਹੀਂ ਆ ਵੀ ਅਸੀਂ ਉਹਦੇ ਅੱਗੇ ਦੁਆ ਕਰਦੇ ਆਂ, ਆਈ ਸੰਗਤ ਤੇ ਉਹ ਫੈਜ਼ ਕਰਨ ਡਿਆ, ਉਹਨਾਂ ਦਾ ਭਲਾ ਹੋਣ ਡਿਆ। ਇਹ ਸ਼ੁਕਰਾਨਾ ਨਹੀਂ? ਬਿਲਕੁਲ। ਇਹ ਬਹੁਤ ਵੱਡੀ ਗੱਲ ਹੈ ਵੀ ਜਨਾਬ ਦੇ ਘਰ ਦੇ ਵਿੱਚ ਅਸੀਂ ਉਹਨਾਂ ਦੇ ਅੱਗੇ ਕਿਸੇ ਦੇ ਹੱਕ 'ਚ ਦੁਆ ਕਰਦੇ ਆਂ, ਅਸੀਂ ਉਹਨਾਂ ਦੇ ਸੇਵਾਦਾਰ ਆਂ, ਜਨਾਬ ਅੱਗੇ ਅਰਜ਼ ਬੇਨਤੀ ਕਰਦੇ ਆਂ, ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਧੁਰ ਦਰਗਾਹ ਤੇ, ਉਹ ਕਬੂਲ ਹੋ ਰਹੀ ਆ।
ਵਾਹ ਜੀ ਵਾਹ।
ਦੁਆ ਫਕੀਰਾਂ ਤੇ ਰਹਿਮ ਅੱਲਾ, ਇਹੋ ਹੀ ਪਹਿਰਾ ਆ ਜੀ, ਕੋਈ ਸਿਰ ਤੇ ਆਉਣ ਵਾਲਾ ਪਹਿਰਾ ਨਹੀਂ ਆ। ਹਾਂ। ਹਾਂਜੀ।
ਕਿਆ ਬਾਤ ਹੈ।
ਮੈਂ ਨਹੀਂ ਜੀ ਪਹਿਰਿਆਂ ਨੂੰ ਮੰਨਦਾ, ਜਿਹੜਾ ਸਿਰ ਤੇ ਆਉਣ ਵਾਲੇ ਪਹਿਰੇ, ਉਹਨੂੰ ਮੈਂ ਨਹੀਂ ਮੰਨਦਾ।
ਆਪਣੀ ਜਿਹੜੀ ਸੰਗਤ ਜਿਹੜੀ ਆਪਾਂ ਨੂੰ ਦੇਖ ਰਹੀ ਹੈ, ਸੂਫੀ ਦਾਸਤਾਨ ਚੈਨਲ ਨੂੰ ਦੇਖ ਰਹੀ ਹੈ, ਉਹਨਾਂ ਨੂੰ ਕੋਈ ਆਪਣਾ ਸੁਨੇਹਾ ਕਿ ਇਹਨਾਂ ਪਖੰਡੀਆਂ ਤੋਂ ਕਿੱਦਾਂ ਬਚਿਆ ਜਾਵੇ, ਜੋ ਘਰ ਘਰ ਗੱਦੀਆਂ ਲਾ ਕੇ ਲੋਕਾਂ ਨੂੰ ਮੂਰਖ ਬਣਾਉਂਦੇ ਆ ਤੇ ਹਜ਼ਾਰਾਂ ਦੇ ਨਾਲ, ਲੱਖਾਂ ਦੇ ਨਾਲ ਪੇਮੈਂਟ ਲੈਂਦੇ ਆ, ਮੈਂ ਕੰਮ ਕਰ ਦੂੰ, ਇਹਨਾਂ ਤੋਂ ਬਚਿਆ ਕਿੱਦਾਂ ਜਾਵੇ? ਅਸਲ ਫਕੀਰ ਦੀ ਪਹਿਚਾਣ ਕੀ ਹੈ?
ਬਚਿਆ ਮੈਂ ਇਹੋ ਤੁਹਾਨੂੰ ਦੱਸਣਾ ਚਾਹੂੰਗਾ, ਚੰਗੇ ਸੰਤ ਦੀ ਸੰਗਤ ਕਰੋ। ਹਾਂ। ਗੁਰੂ ਮਹਾਰਾਜ ਦੇ ਘਰ ਜਾਓ, ਗੁਰਦੁਆਰਾ ਸਾਹਿਬ ਜਾਂਦੇ ਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਂ ਪਾਠ ਜਿਹੜਾ ਬਾਣੀ ਪੜ੍ਹਦੇ ਜ਼ਰੂਰ ਆਂ, ਪਰ ਉਹਦੇ ਤੇ ਅਸਰ ਨਹੀਂ ਕਰਦੇ। ਮੈਂ ਇਹ ਬੇਨਤੀ ਕਰਾਂਗਾ ਵੀ ਜੇਕਰ ਤੁਸੀਂ ਗੁਰੂ ਘਰ ਜਾਂਦੇ ਜੇ, ਬਾਣੀ ਪੜ੍ਹਦੇ ਜੇ, ਤੇ ਉਹਦੇ ਤੇ ਅਮਲ ਕਰੋ। ਅਸੀਂ ਅੱਜ ਦੇ ਜਿਹੜੇ ਮੈਂ ਵੇਖ ਰਿਹਾ ਜਨਤਾ ਕੀ ਕਰਦੀ ਆ, ਆਪਣੇ ਸੁੱਖ ਦੇ ਬਦਲੇ ਕਦੀ ਕਿਤੇ ਭੱਜਦੀ, ਕਦੀ ਕਿਤੇ ਭੱਜਦੀ ਆ। ਪਰ ਮੈਂ ਉਹਨਾਂ ਨੂੰ ਇਹੋ ਦੱਸਾਂਗਾ ਵੀ ਜੇ ਬਾਣੀ ਦੇ ਵਿੱਚ ਇਹ ਲਿਖਿਆ ਹੁੰਦਾ ਵੀ ਜੋ ਮਤਲਬ ਕਰਨਾ ਪਰਮਾਤਮਾ ਨੇ ਹੀ ਆ। ਜਤਨ ਬਹੁਤ, ਮਹਾਰਾਜ ਬਾਣੀ 'ਚ ਕਹਿੰਦੇ, ਜਤਨ ਬਹੁਤ ਸੁੱਖ ਕੋ ਕੀਏ, ਸਾਰੇ ਸੁੱਖ ਨੂੰ ਭੱਜਦੇ ਆ ਜੀ, ਸੁੱਖ ਮਿਲ ਜੇ, ਸੁੱਖ ਮਿਲ ਜੇ, ਸੁੱਖ ਮਿਲ ਜੇ। ਮਹਾਰਾਜ ਬਾਣੀ 'ਚ ਕਹਿ ਰਹੇ, ਜਤਨ ਬਹੁਤ ਸੁੱਖ ਕੋ ਕੀਏ, ਦੁੱਖ ਕੋ ਕੀਆ ਨਾ ਕੋਏ, ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੇ ਸੋ ਹੋਏ। ਹਾਂ। ਹੋਣਾ ਤੇ ਉਹ ਹੈ ਜੋ ਪਰਮਾਤਮਾ ਚਾਹੁੰਦਾ ਹੈ। ਇਸ ਕਰਕੇ ਇਹ ਪਖੰਡਵਾਦ 'ਚ ਨਾ ਭੱਜਿਆ ਜਾਵੇ। ਇਹ ਨਹੀਂ ਵੀ ਤੁਸੀਂ ਫਲਾਣੇ ਬਾਬੇ ਕੋਲ ਚਲ ਗਏ ਆ। ਅੱਜ ਕੱਲ੍ਹ ਦਾ ਜਿਹੜਾ ਸਿਲਸਿਲਾ, ਬਹੁਤੇ ਕੜੇ ਛਾਪਾਂ ਵੇਖ ਕੇ ਕਹਿ ਦਿੰਦੇ ਆ ਵੀ ਇਹ ਬੜਾ ਵੱਡਾ ਸੰਤ ਆ ਜੀ। ਠੀਕ ਹੈ ਜੀ, ਜਿਹੜਾ ਭੇਖ ਵੇਖ ਕੇ। ਇੱਕ ਫਕੀਰੀ ਲੇਖ ਦੀ, ਇੱਕ ਭੇਖ ਦੀ, ਇੱਕ ਚੁੱਲ੍ਹਾ ਚੌਂਕਾ ਵੇਖਦੀ, ਇੱਕ ਗਲੀਆਂ ਦੇ ਵਿੱਚ ਲੇਟਦੀ।
ਹਾਂ, ਹਾਂ, ਹਾਂ।
ਤੇ ਜਿਹੜੀ ਫਕੀਰੀ ਭੇਤ ਦੀ ਆ, ਜਿਹਨੂੰ ਮਾਲਕ ਰਹਿਮਤ ਨਵਾਜੇ, ਕਿਰਪਾ ਕਰੇ, ਉਹਨੂੰ ਫਕੀਰ ਕਿਹਾ ਗਿਆ।
ਬਿਲਕੁਲ, ਬਿਲਕੁਲ।
ਹਾਂਜੀ।
ਵੇਖੋ ਦੋਸਤੋ, ਇਹੋ ਜਿਹੀਆਂ ਗੱਲਾਂ ਨੂੰ ਆਪਣੇ ਪੱਲੇ ਬੰਨ੍ਹ ਲਓ ਤੇ ਇਹਨਾਂ ਪਖੰਡੀਆਂ ਨੂੰ ਛਿੱਤਰ ਮਾਰੋ ਸਗੋਂ। ਮੈਂ ਤੇ ਇਹੋ ਕਹਾਂਗਾ, ਸਿੱਧੇ ਲਫ਼ਜ਼ਾਂ ਵਿੱਚ, ਪੰਜਾਬੀ ਦੇ ਵਿੱਚ ਇਹੋ ਕਹਾਂਗਾ, ਇਹੋ ਜਿਹਿਆਂ ਨੂੰ, ਜੇ ਤੁਹਾਡੇ ਘਰ ਵੀ ਕੋਈ ਇਹੋ ਜਿਹਾ ਕੋਈ ਹੋ ਗਿਆ, ਉਹ ਮਾਲਕ ਦੇ ਉੱਤੇ ਯਕੀਨ ਰੱਖੋ, ਕਿਸੇ ਚੰਗੇ ਸੰਤ ਤੋਂ ਸਲਾਹ ਲਓ। ਇਹ ਨਹੀਂ, ਇਹਨਾਂ ਪਖੰਡੀਆਂ ਦੀਆਂ ਗੱਲਾਂ 'ਚ ਆਉਣ ਦੀ ਕੋਈ ਲੋੜ ਨਹੀਂ ਆ। ਮਾਲਕ ਆਪ ਹੀ, ਜੇ ਦੁੱਖ ਹੈ ਤਾਂ ਸੁੱਖ ਵੀ ਆਊਗਾ।
ਇਸ ਲਈ ਨਬੀਆਂ ਵਲੀਆਂ ਦੇ ਉੱਤੇ ਵੀ ਜਿਹੜੀਆਂ ਇਹੋ ਜਿਹੀਆਂ ਮੁਸੀਬਤਾਂ ਆਈਆਂ ਨੇ, ਪਰ ਤੁਸੀਂ ਥੋੜ੍ਹਾ ਜਿਹਾ ਦੁੱਖ ਆਉਂਦਾ ਤੇ ਪਖੰਡੀਆਂ ਦੇ ਦਰਬਾਰਾਂ ਤੇ ਲਾ ਲਓ, ਉਹਨਾਂ ਦੇ ਘਰਾਂ 'ਚ ਗੱਦੀਆਂ ਦੇ ਉੱਤੇ ਜ਼ਿਆਦਾ ਜਾਣ ਡਹਿ ਪੈਂਦੇ ਹੋ। ਅੱਜ ਨੇ ਟਰਾਂਸਜੈਂਡਰ ਬਣੇ ਹੋਏ ਬਾਬੇ, ਜ਼ਿਆਦਾ ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਹੋ, ਮੇਰੇ ਤੇ ਮਾਤਾ ਆਉਂਦੀ ਹੈ, ਫਲਾਨੀ ਆਉਂਦੀ, ਢੀਂਗੜੀ ਆਉਂਦੀ ਆ। ਇਹਨਾਂ ਤੋਂ ਪਰਹੇਜ਼ ਕਰੋ, ਚੰਗੇ ਸੰਤਾਂ ਦੇ ਲੜ ਲੱਗੋ। ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਮਾਤਾ ਵੀ ਆ ਜਾਂਦੀ?
ਵੇਖੋ, ਜਿਹੜੇ ਮਾਤਾ ਕਹਿੰਦੇ ਆ ਜੀ, ਮਾਤਾ ਵੈਸ਼ਨੋ ਤੁਸੀਂ ਵੀ ਦਰਸ਼ਨ ਕੀਤੇ ਹੋਣਗੇ, ਮੈਂ ਵੀ ਗਿਆ ਜੀ। ਉੱਥੇ ਤੁਸੀਂ ਅੱਧ ਕੁਵਾਰੀ ਮੰਦਿਰ ਵੇਖਿਆ ਮਾਤਾ ਜੀ ਦਾ ਜੀ?
ਹਾਂ।
ਅੱਧ ਕੁਵਾਰੀ ਜਿਹੜਾ ਉਹ ਕਿਉਂ ਨਾਂ ਰੱਖਿਆ ਗਿਆ? ਜਦੋਂ ਭੈਰੋ ਨਾਥ ਜੀ ਮਾਤਾ ਵੈਸ਼ਨੋ ਜੀ ਦਾ ਪਿੱਛਾ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਇਹ ਕਿਹੜੀ ਆਦਿ ਸ਼ਕਤੀ ਆ ਜਿਹੜੀ ਮੇਰੇ ਤੋਂ ਵੀ ਵੱਡੀ ਆ, ਤੇ ਮੈਂ ਇਹਨੂੰ ਫੜਨਾ ਚਾਹੁੰਦਾ ਆ, ਉਹਨਾਂ ਨੂੰ ਪਕੜ ਕੇ ਔਰ ਮੈਂ ਅਧੀਨ ਕਰਨਾ ਆਪਣੇ, ਮੈਂ ਇਹ ਵੇਖਣਾ ਚਾਹੁੰਦਾ ਵੀ ਸ਼ਕਤੀ ਹੈ ਕਿਹੜੀ ਆ। ਉੱਥੇ ਜਦੋਂ ਭੈਰੋ ਨਾਥ ਜੀ ਉਹਨਾਂ ਦੇ ਮਗਰ ਗਏ, ਉਹਨਾਂ ਟੱਚ ਕੀਤਾ, ਉੱਥੇ ਮਾਤਾ ਜੀ ਨੇ ਕਿਹਾ ਕਿ ਇਹ ਭੈਰੋ ਨਾਥ ਦੇ ਛੂਹਣ ਦੇ ਨਾਲ ਮੈਂ ਅੱਧੀ ਕੁਵਾਰੀ ਰਹਿ ਗਈ, ਆਧ ਕੁਵਾਰੀ।
ਹਾਂ, ਹਾਂ, ਹਾਂ।
ਤੇ ਹੁਣ ਤੇ ਮੈਂ ਇਹ ਹੀ ਕਹਾਂਗਾ ਵੀ ਅੱਜ ਚਾਰ ਚਾਰ ਨਿਆਣੇ ਆ ਜੀ, ਉਹ ਕਹਿੰਦੇ ਮਾਤਾ ਮੇਰੇ ਤੇ ਆ ਗਈ, ਕਿੱਦਾਂ ਆ ਗਈ? ਮਾਤਾ ਬੜੀ ਪਵਿੱਤਰ ਆ, ਬੜੀ ਵੈਸ਼ਨੋ ਮਹਾਰਾਣੀ, ਬੜੀ ਬੇਅੰਤ ਆ, ਔਰ ਉਹ ਐਸੀ ਹਸਤੀ ਦੀ ਮਾਲਕ ਆ। ਉਹਨਾਂ ਨੂੰ ਜਿਹੜਾ ਆਪਾਂ ਕਹਿ ਦਿੰਦੇ ਨਾ ਕਿ ਸਿਰ ਤੇ ਆ ਗਈ, ਸਿਰ ਤੇ ਕੀ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਪਤਾ ਨਹੀਂ ਕਿੰਨੇ ਜਨਮਾਂ ਦੀ ਭਗਤੀ ਚਾਹੀਦੀ ਆ ਜੀ।
ਵਾਹ।
ਹਾਂਜੀ। ਤੇ ਜਿਹੜੇ ਪੀਰ ਫਕੀਰ ਕਹਿ ਦਿੰਦੇ ਆ, ਮੇਰੇ ਸਿਰ ਤੇ ਪੀਰ ਆ ਗਿਆ, ਲੱਖ ਦਾਤਾ ਆ ਗਿਆ, ਸਰਕਾਰ ਗੌਸ ਪਾਕ 11ਵੀਂ ਵਾਲੀ ਸਰਕਾਰ। ਮੈਂ ਕਹਿੰਦਾ ਯਾਰ ਤੂੰ ਇੱਥੋਂ ਤੱਕ ਹੋ ਜਾ, ਇੰਨਾ ਉਹਨਾਂ ਦਾ, ਕੀ ਕਹਿੰਦੇ ਆਪਾਂ ਇਹ ਕਹਿ ਸਕਦੇ ਹਾਂ ਜੀ ਵੀ ਇੰਨਾ ਕੁ ਜ਼ਿਆਦਾ ਭਗਤੀ ਕਰੋ, ਇੰਨਾ ਕੁ ਉਹਨਾਂ ਦੇ ਵਿੱਚ ਅਲੀਨ ਹੋ ਜਾਓ ਵੀ ਤੈਨੂੰ ਕਿਤੇ ਬਾਤਨ 'ਚ ਦਰਸ਼ਨ ਹੋ ਜਾਣ, ਬੜੀ ਫਤਿਹ।
ਹਾਂ।
ਜਿਹੜਾ ਖਾਬ ਦੇ ਵਿੱਚ ਹੀ ਮਿਲ ਪੈਣ ਸਰਕਾਰ, ਇੰਨਾ ਹੀ ਬੜਾ। ਸਿਰ ਤੇ ਆਉਣਾ ਬੜਾ ਨਹੀਂ, ਤੋਬਾ ਖੁਦਾ ਦੀ, ਜੋ ਕਹਿੰਦੇ ਗਲਤ ਹੈ ਜੀ।
ਬਿਲਕੁਲ, ਬਿਲਕੁਲ। ਇਹਨਾਂ ਚੀਜ਼ਾਂ ਦਾ ਖੰਡਨ ਜਿਹੜਾ ਅਸਲ ਫਕੀਰ ਉਹ ਕਰਦਾ ਆ। ਔਰ ਬਾਬਾ ਫਰੀਦ ਸਾਹਿਬ ਦੀ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ
ਮੈਂ ਕਾਜ਼ੀ ਸਾਹਿਬ ਤੁਹਾਨੂੰ
ਉਹਨਾਂ ਦਾ ਦਰਜਾ ਬੜਾ ਵੱਡਾ, ਉਹਨਾਂ ਬਾਰੇ ਕੁਝ ਸੰਗਤ ਨੂੰ ਦੱਸੋ।
ਵੇਖੋ ਜੀ, ਬਾਬਾ ਫਰੀਦ ਸਾਹਿਬ ਦਾ ਲਕਬ ਇੰਨਾ ਵੱਡਾ ਹੈ ਜੀ, ਉਹਨਾਂ ਦੀ ਜਿੰਨੀ ਸਿਫਤ ਕਰੀਏ ਉਨੀ ਥੋੜ੍ਹੀ ਹੈ। ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਦਾ ਬਾਣੀ ਜਿਹੜੀ ਆ ਪਾਠ ਦਰਜ ਹੈ। ਉਹਨਾਂ ਦੀਆਂ ਸਰਕਾਰ ਦੇ ਜੋ ਸਿਲਸਿਲਾ ਆ, ਉਹਨਾਂ ਨੇ ਬੜੇ ਇਬਾਦਤ ਬਹੁਤ ਕੀਤੀ ਆ, ਮਿਹਨਤ ਬੜੀ ਕੀਤੀ ਆ ਜੀ, ਭਗਤੀ ਬੜੀ ਕੀਤੀ ਆ। ਇਸੇ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਉਹਨਾਂ ਦਾ ਮਹਾਰਾਜ ਜੀ ਦਾ ਪਾਠ ਜਿਹੜਾ ਦਰਜ ਆ ਬਾਬਾ ਫਰੀਦ ਸਾਹਿਬ ਦਾ। ਬਾਬਾ ਫਰੀਦ ਸਾਹਿਬ ਉਹ ਹਸਤੀ ਦੇ ਮਾਲਕ ਹੋਏ ਆ ਜਿਨ੍ਹਾਂ ਨੇ 12-12 ਸਾਲ ਜੰਗਲਾਂ ਦੇ ਵਿੱਚ ਇਬਾਦਤ ਕੀਤੀ ਆ, ਟਾਹਣੀਆਂ ਪੱਤੇ ਭਰੂਕੇ ਖਾਧੇ ਆ। ਜਿਸ ਵੇਲੇ ਬਾਬਾ ਫਰੀਦ ਸਾਹਿਬ ਘਰ ਆਏ ਆ ਔਰ ਉੱਥੇ ਮਾਤਾ ਜੀ ਜਿਹੜੇ ਉਹਨਾਂ ਦੇ ਮਾਤਾ ਜਦੋਂ ਉਹਨਾਂ ਦਾ ਸਿਰ ਵੇਖਣ ਲੱਗੇ ਆ, ਉਹਨਾਂ ਨੇ ਕੀ ਕੀਤਾ, ਜਦੋਂ ਵੇਖਿਆ ਜੀ ਵਾਲ ਜੂਆਂ ਉਹਨਾਂ ਦੇ ਵੇਖਣ ਲੱਗੇ ਸੀ, ਉਹਨਾਂ ਦੇ ਹਾਏ ਨਿਕਲ ਆਈ, ਸੀ ਨਿਕਲੀ ਜਦੋਂ। ਹਾਂ। ਫਿਰ ਉੱਥੇ ਉਹਨਾਂ ਦੀ ਮਾਤਾ ਨੇ ਇਹ ਗੱਲ ਕਹੀ ਕਿ ਫਰੀਦ ਸਾਹਿਬ ਕੀ ਗੱਲ, ਫਰੀਦ ਨੂੰ ਕਿਹਾ, "ਫਰੀਦ ਕੀ ਗੱਲ, ਤੇਰੇ ਦਰਦ ਮਹਿਸੂਸ ਹੋਈ ਆ?" ਉਹਨੇ ਕਿਹਾ, "ਹਾਂਜੀ।" ਆਂਹਦੇ ਵੀ ਜਿਸ ਤਰ੍ਹਾਂ ਤੈਨੂੰ ਦਰਦ ਹੁੰਦੀ, ਜਿਹੜੇ ਜੰਗਲਾਂ ਦੇ ਵਿੱਚ ਟਾਹਣੀਆਂ ਪੱਤੇ ਭਰੂਕੇ ਖਾਂਦਾ ਰਿਹਾ ਨਾ, ਉਹਨਾਂ ਨੂੰ ਵੀ ਮਹਿਸੂਸ ਹੁੰਦਾ ਸੀ।
ਵਾਹ ਜੀ ਵਾਹ।
ਉਸ ਵੇਲੇ ਬਾਬਾ ਫਰੀਦ ਸਾਹਿਬ ਦੀ ਮਾਤਾ ਜੀ ਨੇ ਕੀ ਕੀਤਾ ਵੀ ਹਜੇ ਫਰੀਦ ਤੇਰੀ ਭਗਤੀ ਜਿਹੜੀ ਉਹ ਪੂਰੀ ਨਹੀਂ ਹੋਈ।
ਉਸ ਵੇਲੇ ਬਾਬਾ ਫਰੀਦ ਸਾਹਿਬ ਦੀ ਮਾਂ ਨੇ ਉਹਨਾਂ ਨੂੰ ਇੱਕ ਕਾਠ ਦੀ ਰੋਟੀ ਬਣਾ ਕੇ ਦਿੱਤੀ ਜੀ। ਹਾਂ। ਕਾਠ ਮਾਅਨੇ ਲੱਕੜ। ਹਾਂ। ਲੱਕੜ ਦੀ ਰੋਟੀ ਜਿਹੜੀ ਆ ਬਣਾ ਕੇ ਦਿੱਤੀ ਆ ਵੀ ਲੈ ਹੁਣ ਤੂੰ ਫੇਰ ਜਾ, ਇਬਾਦਤ ਕਰਨ ਵਾਸਤੇ ਜੰਗਲ ਦੇ ਵਿੱਚ ਜਾਣਾ ਆ, ਜਦੋਂ ਤੈਨੂੰ ਭੁੱਖ ਲੱਗੇਗੀ ਇਹ ਰੋਟੀ ਨੂੰ ਜਿਹੜਾ ਚੱਖ ਮਾਰਨਾ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਇਹਨਾਂ ਦਾ ਲਿਖਿਆ ਗਿਆ ਸ਼ਲੋਕ, ਫਰੀਦਾ ਰੋਟੀ ਮੇਰੀ ਕਾਠ ਦੀ ਲਾਵੇ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘੜੇ ਸਹਿਣਗੇ ਦੁੱਖ। ਵਾਹ। ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਇਓ ਜੀ। ਇਹ ਉੱਥੇ ਲਿਖਿਆ ਗਿਆ ਜੀ, ਜਿਹੜਾ ਬਾਬਾ ਫਰੀਦ ਸਾਹਿਬ ਦੀ ਮਦਾਹ ਦੇ ਵਿੱਚ ਵੀ ਜ਼ਿਕਰ ਆ। 12 ਸਾਲ ਬਾਬਾ ਫਰੀਦ ਜੰਗਲ ਜਾ ਸਹਾਏ, ਡਾਹਲੀ ਡਾਹਲੀ ਪੱਤਾ ਪੱਤਾ ਫਰੀਦ ਕੋ ਕਹਾਏ। ਹਾਂ। ਪੀਰ ਹੋਇਆ ਮਿਹਰਬਾਨ, ਸਾਵਾ ਕੀਤਾ ਮੇਰਾ ਜੰਡ, ਸੁਬਹ ਸ਼ਾਮ ਪੜ੍ਹਾਂਗੇ ਬਾਬਾ ਫਰੀਦ ਸ਼ਕਰਗੰਜ। ਅੱਗੇ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਜੀ ਕਾਦਰੀ ਸਾਹਿਬ, ਵੀ ਰੋਟੀ ਜਿਹੜੀ ਕਾਠ ਦੀ ਉਹਨਾਂ ਦੇ ਗਲ 'ਚ ਪਾਈ ਗਈ ਆ ਭਰੂ ਕੇ। ਉੱਥੇ ਫਿਰ ਮਦਾਹ ਦੇ ਵਿੱਚ ਸਰਕਾਰ ਦਾ ਜ਼ਿਕਰ ਆਉਂਦਾ ਆ, 12 ਸਾਲ ਬਾਬਾ ਫਰੀਦ ਦੀ ਟਿੱਕੀ ਰੱਖੀ ਸੀਨੇ ਲਾ, ਖਾਵਨ ਪੀਵਨ ਛੋੜਿਆ ਨਹੀਂ ਰਹੀ ਕੋਈ ਤਮਾ। ਮੈਨੂੰ ਆਸਰਾ ਤੇਰਾ, ਉਹ ਆਂਹਦੇ ਜੀ ਮੈਨੂੰ ਤੇਰਾ ਹੀ ਆਸਰਾ। ਅਕਾਲ ਪੁਰਖ ਨੂੰ ਕਿਹਾ ਗਿਆ, ਪਰਮਾਤਮਾ ਨੂੰ, ਪਰਮੇਸ਼ਰ ਨੂੰ, ਵੀ ਮੈਨੂੰ ਤੇਰਾ ਹੀ ਆਸਰਾ ਆ, ਹੁਣ ਮੈਂ ਤੇਰੀ ਭਗਤੀ 'ਚ ਅਲੀਨ ਆ।
ਵਾਹ ਵਾਹ।
12 ਸਾਲ ਬਾਬਾ ਫਰੀਦ ਟਿੱਕੀ ਰੱਖੀ ਸੀਨੇ ਲਾ, ਖਾਵਨ ਪੀਵਨ ਛੋੜਿਆ ਨਹੀਂ ਰਹੀ ਕੋਈ ਤਮਾ। ਮੈਨੂੰ ਆਸਰਾ ਤੇਰਾ, ਤੂੰ ਰੱਖੀਂ ਮੇਰਾ ਲੰਗ, ਸੁਬਹ ਸ਼ਾਮ ਪੜ੍ਹਾਂਗੇ ਬਾਬਾ ਫਰੀਦ ਸ਼ਕਰਗੰਜ। ਸੋ ਹੁਣ ਦਾ ਜਿਹੜਾ ਗੱਲ ਕਰੀਏ, ਬਾਬਾ ਫਰੀਦ ਸਾਹਿਬ ਨੇ ਹਜ਼ਰਤ ਜਨਾਬ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਸਰਕਾਰ ਉਹਨਾਂ ਦੇ ਗੁਰੂ ਮਹਾਰਾਜ ਹੋਏ।
ਹਾਂਜੀ।
ਜਿਨ੍ਹਾਂ ਨੇ ਕਿਹਾ ਵੀ ਹੁੱਕਾ ਅਸੀਂ ਜਿਹੜਾ ਆ ਸਾਡਾ ਤਾਜ਼ਾ ਕਰੋ। ਉਸ ਵੇਲੇ ਬਾਬਾ ਜੀ ਜੰਗਲ ਦੇ ਵਿੱਚ ਗਏ ਆ, ਹੁੱਕਾ ਲੈਣ ਵਾਸਤੇ ਗਏ ਆ। ਉੱਥੇ ਜਿਹੜੇ ਬਜ਼ੁਰਗ ਮਾਤਾ ਜੀ ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਕਿਹਾ ਭਈ ਹਾਂਜੀ ਦੱਸੋ। ਫਰੀਦ ਸਾਹਿਬ ਕਹਿਣ ਲੱਗੇ ਜੀ ਮਾਤਾ ਜੀ ਸਾਨੂੰ ਅੰਗਿਆਰੀ ਚਾਹੀਦੀ, ਅਸੀਂ ਆਪਣੇ ਗੁਰੂ ਮਹਾਰਾਜ ਹਜ਼ਰਤ ਜਨਾਬ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਸਰਕਾਰ ਦਾ ਹੁੱਕਾ ਚੇਤਨ ਕਰਨਾ।
ਹਾਂ, ਹਾਂ।
ਉਹਨਾਂ ਕਿਹਾ ਅੱਛਾ ਜੀ। ਆਂਹਦੇ ਇਹਦੀ ਕੀਮਤ ਲੱਗੂਗੀ। ਉਹਨਾਂ ਕਿਹਾ ਅੱਛਾ ਕੀ ਕੀਮਤ ਜੀ? ਉਹ ਆਂਹਦੇ ਮੈਂ ਇੱਕ ਅੰਗਿਆਰੀ ਦਾ 1 ਆਨਾ ਲਊਂ। ਬਾਬਾ ਫਰੀਦ ਸਾਹਿਬ ਨੇ ਆਪਣੀ ਬਥੂਈ ਦੇ ਵਿੱਚੋਂ 1 ਆਨਾ ਕੱਢ ਕੇ ਦਿੱਤਾ। ਆਂਹਦੀ ਜੀ ਮੈਨੂੰ ਇਹ ਆਨਾ ਨਹੀਂ ਚਾਹੀਦਾ, ਮੈਨੂੰ ਇੱਕ ਅੱਖ ਦਾ ਆਈਨਾ ਚਾਹੀਦਾ।
ਆਹਾ।
ਅੱਛਾ ਜੀ, ਉਹਨਾਂ ਕਿਹਾ ਠੀਕ ਹੈ ਜੀ। ਬਾਬਾ ਫਰੀਦ ਸਾਹਿਬ ਨੇ ਕੀ ਕੀਤਾ ਜੀ, ਉਹਨਾਂ ਆਪਣੀ ਇੱਕ ਅੱਖ ਦਾ ਜਿਹੜਾ ਆਈਨਾ, ਇੱਕ ਡੇਲਾ ਜਿਹੜਾ ਜੀ, ਹਾਂ, ਦਿੱਤਾ ਤੇ ਆਪਣੀ ਪੱਟੀ ਬੰਨ੍ਹ ਕੇ ਤੇ ਜਨਾਬ ਹਜ਼ਰਤ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਸਰਕਾਰ ਦੇ ਕੋਲ ਗਏ ਹੁੱਕਾ ਚੇਤਨ ਕਰਨ ਵਾਸਤੇ, ਹਾਂ, ਤਾਜ਼ਾ ਕਰਨ ਵਾਸਤੇ। ਉਹਨਾਂ ਪੁੱਛਿਆ ਫਰੀਦ ਨੂੰ ਵੀ ਇਹ ਕੀ ਹੋਇਆ ਜੀ? ਹਜ਼ਰਤ ਖਵਾਜਾ ਕੁਤਬੁੱਦੀਨ ਬਖਤਿਆਰ ਪੁੱਛਣ ਲੱਗੇ, ਸਰਕਾਰ ਨੇ ਕਿਹਾ ਕਿ ਫਰੀਦ ਇਹ ਤੇਰੇ ਕੀ ਹੋਇਆ?
ਹਾਂ।
ਉਹਨਾਂ ਨੇ ਕੀ ਜਵਾਬ ਦਿੱਤਾ? ਉਹ ਆਂਹਦੇ ਜੀ ਮੇਰੀ ਅੱਖ ਆਈ ਹੈ।
ਹਾਂ।
ਅੱਜ ਦੇ ਜਿਹੜਾ ਸਮਾਂ ਆ, ਅੱਜ ਦੇ ਜੇ ਚੇਲਿਆਂ ਦੀ ਵੀ ਗੱਲ ਕਰੀਏ, ਵੇਖੋ ਵੇਖੀ ਨਾਨਕਾ ਨਿੱਘਰ ਗਿਆ ਸੰਸਾਰ, ਜਿਹੜਾ ਵੇਖ ਕੇ ਕਰ ਰਹੇ ਆ ਜੀ। ਉਹ ਹੁਣ ਦੇ ਜਿਹੜਾ ਸਮਾਂ ਆ, ਅੱਜ ਕੱਲ੍ਹ ਨਾ ਤੇ ਕੋਈ ਸਿੱਖਦਾ ਤੇ ਨਾ ਕੋਈ ਸਿਖਾ ਕੇ ਖੁਸ਼।
ਬਿਲਕੁਲ।
ਕਿਉਂਕਿ ਕੋਈ ਇਬਾਦਤ ਕਰਕੇ ਖੁਸ਼ ਨਹੀਂ, ਸੇਵਾ ਕਰਕੇ ਗੁਰੂ ਦੀ ਖੁਸ਼ ਨਹੀਂ ਆ, ਤੇ ਲੈਣਾ ਉਹਨਾਂ ਕੀ ਆ? ਜਿੱਥੇ ਦੁਕਾਨਦਾਰੀਆਂ ਉੱਧਰ ਭੱਜੇ ਜਾਂਦੇ ਆ, ਜਿੱਥੇ ਪਖੰਡਵਾਦ ਉੱਧਰ ਭੱਜੇ ਜਾਂਦੇ ਆ, ਜਿੱਥੋਂ ਕੋਈ ਗੱਲ ਮਿਲਣੀ ਉੱਥੇ ਜਾਣਾ ਨਹੀਂ।
ਬਿਲਕੁਲ।
ਜਦੋਂ ਉਹਨਾਂ ਨੇ ਪੁੱਛਿਆ, ਆਂਹਦੇ ਇਹ ਕੀ ਹੋਇਆ ਜੀ, ਅੱਖ ਤੁਹਾਡੀ ਆਈ ਹੈ, ਅੱਖ ਤੇ ਪੱਟੀ ਕਿਉਂ ਬੰਨ੍ਹੀ ਹੈ? ਉਹਨਾਂ ਕਿਹਾ ਮਹਾਰਾਜ, ਉਹਨਾਂ ਸੁਣਾਈ ਨਹੀਂ ਕੀਤੀ ਕਿ ਅਸੀਂ ਤੁਹਾਡੇ ਹੁੱਕੇ ਦੇ ਬਦਲੇ, ਅੰਗਿਆਰੀ ਦੇ ਬਦਲੇ ਅਸੀਂ ਅੱਖ ਦੇ ਆਏ। ਉਹਨਾਂ ਨੇ ਕਿਹਾ ਮਹਾਰਾਜ ਇਹ ਮੇਰੀ ਅੱਖ ਆਈ ਆ।
ਆਹਾ।
ਬਾਬਾ ਫਰੀਦ ਸਾਹਿਬ ਕਹਿਣ ਲੱਗੇ ਹਜ਼ਰਤ ਜਨਾਬ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਨੂੰ ਕਿ ਸਰਕਾਰ ਮੇਰੀ ਅੱਖ ਆਈ ਹੈ।
ਹਾਂ।
ਅੱਗੇ ਜਨਾਬ ਆਪਣੀ ਮੌਜ 'ਚ ਆ, ਆਂਹਦੇ ਜੀ ਫਰੀਦ ਜੇ ਆਈ ਤੇ ਸਵਾਈ ਆ, ਪੱਟੀ ਖੋਲ੍ਹ ਤੇ ਨਿਸ਼ੰਗ ਹੋ ਗਏ।
ਵਾਹ।
ਜਦੋਂ ਉਹਨਾਂ ਖੋਲ੍ਹੀ ਤੇ ਉਹ ਫਿਰ ਅੱਖ ਜਿਹੜੀ ਸਵਾਈ ਹੋ ਗਈ, ਪਹਿਲੇ ਨਾਲੋਂ ਵੀ ਥੋੜ੍ਹੀ ਵੱਡੀ ਹੋ ਗਈ ਸਰਕਾਰ ਦੀ ਅੱਖ ਫੇਰ ਉੱਥੇ।
ਪਰ ਉਹਨਾਂ ਨੇ ਆਪਣੇ ਗੁਰੂ ਨੂੰ ਰੱਬ ਮੰਨਿਆ ਜੀ। ਹੁਣ ਦਾ ਇਹ ਸਮਾਂ ਨਹੀਂ ਰਹਿ ਗਿਆ ਜਿੱਥੇ ਹਜ਼ਰਤ ਜਨਾਬ ਬਾਬਾ ਚੰਨਣ ਸ਼ਾਹ ਸਰਕਾਰ ਚਿਸ਼ਤੀ ਫਰੀਦੀ ਸਾਬਰੀ ਫਰਮਾਉਂਦੇ ਆ, ਆਸ਼ਕ ਹੋ ਕੇ ਫਿਰਦਾ ਮਗਰ ਸਾਡੇ, ਰਮਜ਼ ਆਸ਼ਕਾਂ ਦੀ ਪਹਿਲੋਂ ਪਾ ਤੇ ਸਹੀ। ਵਾਹ। ਮਹੀਂਵਾਲ ਵਾਂਗੂ ਪਹਿਲੋਂ ਚਾਰ ਮੱਝੀਂ, ਪੱਟ ਚੀਰ ਕਬਾਬ ਲਿਆ ਸਹੀ। 12 ਸਾਲ ਮਜਨੂੰ ਕੂਹਾਂ ਗੇੜਿਆ ਸੀ, ਮੁਖੋਂ ਲੈਲੀ ਦਾ ਵਿਰਦ ਪਕਾ ਤੇ ਸਹੀ। ਕੁੰਬੇ ਅਜਨੀ ਜਦੋਂ ਆਵਾਜ਼ ਕੀਤੀ, ਵਾਂਗ ਸ਼ਮਸ ਦੇ ਖੱਲ ਲੁਹਾ ਤੇ ਸਹੀ। ਸ਼ਾਹ ਮਨਸੂਰ ਪੀਤਾ ਜਾਮ ਇਸ਼ਕ ਵਾਲਾ, ਚੜ੍ਹ ਸੂਲੀ ਤੇ ਹੱਕ ਕਹਾ ਤੇ ਸਹੀ। ਅੱਧੀ ਰਾਤ ਜਾਣਾ ਉੱਠ ਵਾਂਗ ਸੋਹਣੀ, ਕੱਚੇ ਘੜੇ ਤੇ ਤਨ ਰੜ੍ਹਾ ਤੇ ਸਹੀ। ਰੋਡੇ ਸ਼ਾਹ ਜਲਾਲੀ ਦੇ ਇਸ਼ਕ ਵਾਂਗੂ, ਬਦਲੇ ਯਾਰ ਦੇ ਸੀਸ ਕਟਾ ਤੇ ਸਹੀ। ਪਰ ਚੰਨਣ ਸ਼ਾਹ ਇਹ ਗੱਲ ਆਸ਼ਕਾਂ ਦੀ, ਪਹਿਲੋਂ ਗੁਰੂ ਨੂੰ ਮੰਨ ਖੁਦਾ ਤੇ ਸਹੀ।
ਬਿਲਕੁਲ।
ਸਰਕਾਰ ਫਰਮਾਉਂਦੇ ਪਹਿਲਾਂ ਗੁਰੂ ਨੂੰ ਖੁਦਾ ਮੰਨੋ। ਤੇ ਬਾਬਾ ਫਰੀਦ ਸਾਹਿਬ ਨੇ ਹਜ਼ਰਤ ਜਨਾਬ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਸਰਕਾਰ ਨੂੰ ਰੱਬ ਮੰਨਿਆ, ਆਪਣੇ ਗੁਰੂ ਮਹਾਰਾਜ ਨੂੰ, ਤੇ ਅੱਜ ਉਹਨਾਂ ਦੇ ਨਾਂ ਆ ਜੀ।
ਬਿਲਕੁਲ।
ਹਾਂਜੀ। ਹੋਰ?
ਹੋਰ ਜੀ, ਇੱਕ ਬੜਾ ਅਹਿਮ ਸਵਾਲ ਤੁਹਾਨੂੰ ਕਰਨ ਜਾ ਰਿਹਾ ਜੀ। ਪੰਜ ਪੀਰਾਂ ਦੀ ਮੈਂ ਕਾਫੀ ਤਸਵੀਰਾਂ ਉਹਨਾਂ ਦੀਆਂ ਦੇਖੀਆਂ ਤੇ ਮੈਨੂੰ ਸਵਾਲ ਵੀ ਕਾਫੀ ਵਾਰੀ ਹੋਇਆ ਕਿ ਕਿਸੇ ਫਕੀਰ ਨੂੰ ਪੁੱਛਿਓ ਕਿ ਪੰਜ ਪੀਰ ਕਿਹੜੇ ਨੇ। ਤੇ ਤੁਸੀਂ ਸਾਡੀ ਸੰਗਤ ਜਿੰਨੀ ਵੀ ਦੇਖ ਰਹੀ ਹੈ, ਜਿੰਨੇ ਵੀ ਸਾਡੇ ਸਰੋਤੇ ਸੂਫੀ ਦਾਸਤਾਨ ਚੈਨਲ ਨੂੰ ਵੇਖਣ ਵਾਲੇ, ਉਹਨਾਂ ਨੂੰ ਦੱਸੋ ਕਿ ਪੰਜ ਪੀਰ ਕਿਹੜੇ ਕਿਹੜੇ ਨੇ।
ਇਹ ਜਿਹੜਾ ਤੁਸੀਂ ਸਵਾਲ ਕੀਤਾ ਆ, ਬੜਾ ਵਧੀਆ ਵੀ ਲੱਗਾ ਵੀ ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਆ, ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਪਹਿਲੋਂ ਪਖੰਡਵਾਦ ਦੀ ਗੱਲ ਕਰ ਚੁੱਕੇ ਜੇ, ਪਤਾ ਕਿਸੇ ਨੂੰ ਨਹੀਂ ਆ ਜੀ। ਉਹ ਲੱਖ ਦਾਤਾ ਸਰਕਾਰ ਆ ਜੀ, ਗੌਸ ਪਾਕ, ਇਹਨਾਂ ਨੂੰ ਪਲੱਸ ਕਰਕੇ ਪੰਜ ਕਰ ਦਿੰਦੇ ਆ ਜੀ। ਜਿੰਨੇ ਕੁ ਨਾਂ ਆਉਂਦੇ ਉਹਨਾਂ ਨੂੰ ਕਹਿ ਕੇ ਕਹਿ ਦਿੰਦੇ ਇਹ ਪੰਜ ਪੀਰ ਆ, ਜਦ ਕਿ ਇਹ ਪੰਜ ਪੀਰਾਂ ਦੇ ਵਿੱਚ ਨਹੀਂ ਆ ਜਨਾਬ। ਸੋ ਪੰਜ ਪੀਰ ਜਿਹੜੇ ਆ ਜਨਾਬ, ਪੀਰ ਖਿਜ਼ਰ ਖਵਾਜ ਹੂਰੀ, ਭੂਰੀ ਸ਼ਹਿਰ ਦੇ ਹੋਏ ਆ ਜੀ। ਵਾਹ। ਪਹਿਲੇ ਜਨਾਬ ਪੀਰ ਖਿਜ਼ਰ ਖਵਾਜ ਹੂਰੀ, ਵਾਹ। ਦੂਜੇ ਪੀਰ ਸ਼ਕਰਗੰਜ, ਪੀਰ ਲਾਹੌਰ ਬਖਸ਼ਾ, ਲਾਹੌਰ ਬਖਸ਼ਾ ਸ਼ਹਿਰ ਹੋਇਆ ਜੀ। ਤੀਜੇ ਹੋਏ ਜੀ ਪੀਰ ਜ਼ਕਰੀਆ, ਮੁਲਤਾਨ ਨੂਰੀ ਸ਼ਹਿਰ ਤੇ। ਹਾਂ। ਚੌਥੇ ਹੋਏ ਪੀਰ ਸੈਦ ਜਲਾਲ, ਬਲਖ ਬੁਖਾਰ ਬਖਸ਼ਾ ਸ਼ਹਿਰ ਦੇ। ਪੰਜਵੇਂ ਹੋਏ ਪੀਰ ਲਾਲ ਸਬਾਈ ਬਿਸ਼ਤੀਆ ਸ਼ਹਿਰ ਤੋਂ ਜੀ। ਵਾਹ। ਤੇ ਇਹ ਪੰਜ ਹਸਤੀਆਂ ਸਰਕਾਰ ਜਿਹੜੇ ਪੰਜ ਪੀਰ ਆ। ਤੇ ਹੁਣ ਦਾ ਤੁਸੀਂ ਵੇਖ ਹੀ ਲਿਆ ਆ ਵੀ ਜਿਹੜਾ ਬਾਕੀ ਜਿਨ੍ਹਾਂ ਨੂੰ ਮਰਜ਼ੀ ਜਿੰਨੀਆਂ ਫੋਟੋਆਂ ਵੇਖ ਲੈਂਦੇ ਆ ਲੱਗੀਆਂ ਜੀ, ਉਹਨਾਂ ਨੂੰ ਪਲੱਸ ਕਰਕੇ ਕਹਿ ਦਿੰਦੇ ਪੰਜ ਪੀਰ ਆ, ਜਦ ਕਿ ਮੈਂ ਸਾਰਿਆਂ ਨੂੰ ਇਹ ਕਹਾਂਗਾ ਵੀ ਇਹ ਪੰਜ ਪੀਰ ਨਹੀਂ ਆ। ਪੰਜਾਂ ਪੀਰਾਂ ਦੇ ਮੈਂ ਤੁਹਾਨੂੰ ਬਿਆਨ ਕਰ ਹੀ ਚੁੱਕਾ ਜੀ।
ਹਾਂਜੀ। ਇਹ ਇਸ ਤਰ੍ਹਾਂ ਹੀ ਤੁਹਾਨੂੰ ਪਤਾ ਕਿ ਚਲੋ ਕਵਾਲੀ ਦਾ ਸਾਡਾ ਮਹਿਫਲਾਂ ਤੇ ਜਾਈਦਾ। ਜੀ। ਇੱਕ ਜਗ੍ਹਾ ਇੱਕ ਐਸਾ ਵਾਕਿਆ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਜੀ। ਜੀ। ਕਿ ਇੱਕ ਜਗ੍ਹਾ ਮੈਂ ਗਿਆ ਜੀ, ਉਹ ਕਹਿੰਦਾ ਜੀ ਮੇਰੇ ਤੇ ਲੱਖ ਦਾਤਾ ਆ ਗਿਆ ਜੀ। ਉਹ ਖੇਡਣ ਲੱਗ ਪਿਆ ਜੀ। ਅੱਛਾ। ਬੜਾ ਗੁੱਸਾ ਆਇਆ ਮਨ ਨੂੰ ਕਿ ਚੰਗੀ ਭਲੀ ਚੱਲਦੀ ਮਹਿਫਲ ਦੀ ਡੰਡ ਲਾਹ ਕੇ ਰੱਖ ਤੀ। ਜਦੋਂ ਮੈਂ ਉਹਦੇ ਕੋਲ ਗਿਆ, ਮੈਂ ਕਿਹਾ, "ਆ ਜਾਓ ਯਾਰ, ਚੱਲੀਏ, ਪੁੱਛ ਹੀ ਲਈਏ ਇੱਕ ਵਾਰ।" ਮੈਂ ਕਿਹਾ ਜੀ, ਤੁਸੀਂ ਬਾਬਾ ਜੀ ਇਹ ਦੱਸੋ ਕਿ ਕਿੱਥੋਂ ਆਏ ਹੋ, ਕਿਹੜਾ ਸ਼ਹਿਰ ਹੈ ਤੁਹਾਡਾ, ਕਿਹੜਾ ਗਰਾਂ, ਆਪਣਾ ਪਿਛੋਕੜ ਦੱਸੋ। ਉਹ ਮੈਨੂੰ ਅੱਖਾਂ ਕੱਢਣ ਲੱਗ ਪਏ ਜੀ। ਮੈਨੂੰ ਕਹਿੰਦੇ ਆ ਕਿ ਤੂੰ ਸਾਡੀ ਪ੍ਰੀਖਿਆ ਲੈਣ ਡਿਆ। ਮੈਂ ਕਿਹਾ, ਯਾਰ ਨਹੀਂ ਬਾਬਾ ਜੀ, ਇਹਨਾਂ ਸੰਗਤ ਨੂੰ ਦੱਸੋ ਆਪਣੇ ਮਾਂ ਪਿਓ ਦਾ ਨਾਂ, ਕਿੱਥੋਂ ਤੁਹਾਡਾ ਪਿਛੋਕੜ ਕੀ ਹੈ। ਤੇ ਉਹਨੇ ਖਹਿੜਾ ਵੇਖੋ ਕਿੱਦਾਂ ਸਰਕਾਰ ਛਡਾਇਆ ਕਿ ਕਹਿੰਦਾ ਕਿ ਤੁਸੀਂ ਸਾਡੀ ਪ੍ਰੀਖਿਆ ਲੈਣ ਡਏ, ਅਸੀਂ ਗੁੱਸੇ ਹੋ ਕੇ ਚੱਲੇ। ਫਿਰ ਇਹੋ ਜਿਹੇ ਬਹਾਨੇ ਕਰਦੇ ਨੇ ਇਹੋ ਜਿਹੇ ਲੋਕ, ਜਦੋਂ ਕੋਈ ਗਾੜੀਓਂ ਪੁੱਛਦਾ ਹੈ ਇਹਨਾਂ ਨੂੰ ਸਵਾਲ ਜਵਾਬ, ਜਿਹੜੇ ਕਹਿੰਦੇ ਮੇਰੇ ਸਿਰ ਤੇ ਆਇਆ ਜਾਂ ਫਲਾਨਾ ਬਾਬਾ ਆਇਆ, ਢਿੰਗੜਾ ਬਾਬਾ ਆਇਆ, ਫਿਰ ਏਦਾਂ ਭੱਜਦੇ ਜੀ, ਏਦਾਂ ਖਹਿੜਾ ਛਡਾਉਂਦੇ ਜੀ।
ਉਹਨਾਂ ਨੂੰ ਭੇਤ ਨਹੀਂ ਆ, ਨਹੀਂ, ਫਕੀਰੀ ਦਾ ਭੇਤ ਨਹੀਂ ਆ ਕਿ ਸਖੀ ਸਰਵਰ, ਸਖੀ ਸੁਲਤਾਨ, ਲੱਖ ਦਾਤਾ ਲਾਲਾਂ ਵਾਲੇ ਸਰਕਾਰ ਡੇਰਾ ਗਾਜ਼ੀ ਖਾਂ ਮੁਲਤਾਨ ਸ਼ਰੀਫ ਦੇ ਵਾਲੀ ਹੋਏ ਆ ਜੀ।
ਵਾਹ ਜੀ।
ਹਾਂਜੀ, ਔਰ ਚਾਰਨ ਗਏ ਆ। ਔਰ ਉਹਨਾਂ ਦੇ ਜਿਹੜੇ ਆਪਣਾ ਜ਼ੈਨੁਲ ਆਬਦੀਨ ਜੀ ਪਿਤਾ ਹੋਏ ਆ, ਮਾਤਾ ਆਇਸ਼ਾ ਰਜ਼ੀ ਅੱਲਾਹ ਤਾਲਾ ਅਨਹਾ ਉਹਨਾਂ ਦੀ ਮਾਤਾ ਆ।
ਹਾਂ, ਹਾਂ।
ਸੋ ਜੇ ਸਰਕਾਰ ਆਪ ਹਾਜ਼ਰ ਹੁੰਦੇ ਆ, ਪਹਿਲੀ ਤੇ ਗੱਲ ਇਹ ਗਲਤ ਹੈ, ਝੂਠ ਹੈ ਜੀ।
ਹਾਂ ਜੀ। ਬਿਲਕੁਲ ਝੂਠ।
ਔਰ ਜਿਹੜਾ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਮੇਰੇ ਸਿਰ ਤੇ ਆ ਗਿਆ ਜਾਂ ਤੁਸੀਂ ਮੇਰੀ ਪ੍ਰੀਖਿਆ ਲੈ ਰਹੇ ਹੋ, ਤੇ ਮੈਂ ਤੇ ਇਹ ਕਹਾਂਗਾ ਵੀ ਜੇ ਤੇ ਸਰਕਾਰ ਆ ਉਹਨਾਂ ਦਾ, ਜੇ ਤੇ ਸਰਕਾਰ ਹੈ ਆ ਔਰ ਉਹ ਖੁਦ ਸੰਗਤ ਨੂੰ ਚਾਨਣਾ ਪਾਉਣ ਵੀ ਹਾਂਜੀ ਵੀ ਅਸੀਂ ਆਹ ਆ ਬੇਟਾ, ਆਹ ਹਸਤੀ ਦੇ ਮਾਲਕ ਆ ਤੇ ਤੁਸੀਂ ਸਾਡਾ ਜਾਪ ਕਰੋ। ਜੇ ਉਹ ਆਪ ਹੋਣ ਸਰਕਾਰ ਤੇ ਤੁਹਾਨੂੰ ਦੱਸਣ, ਜਦੋਂ ਹੈ ਹੀ ਨਹੀਂ ਤੇ ਤੁਹਾਨੂੰ ਉਹਨਾਂ ਅੱਖਾਂ ਹੀ ਕੱਢਣੀਆਂ ਜੀ।
ਇੱਕ ਹੋਰ ਅਹਿਮ ਸਵਾਲ ਤੁਹਾਡੇ ਕੋਲੋਂ ਕਿ ਫਕੀਰੀ ਜਿਹੜੀ ਆ, ਇਹ ਇਸਲਾਮ ਦੇ ਜਿਹੜੇ ਦਾਇਰੇ ਦੇ ਵਿੱਚ ਨੇ ਸਿਲਸਿਲੇ, ਜਿਹੜੇ ਇਸਲਾਮੀ ਸਿਲਸਿਲੇ ਚੱਲ ਰਹੇ, ਜਾਂ ਕਾਦਰੀ ਆ, ਚਿਸ਼ਤੀ ਆ, ਇਹਨਾਂ ਦੇ ਵਿੱਚ ਹੀ ਫਕੀਰ ਕਿ ਜਾਂ ਆਪਾਂ ਜਿੱਦਾਂ ਹੋਰ ਸੰਪਰਦਾਵਾਂ ਚੱਲਦੀਆਂ ਨੇ, ਨਾਥੀ ਸੰਪਰਦਾ ਆ, ਦਾਸੀ ਸੰਪਰਦਾ, ਉਹਨਾਂ ਨੂੰ ਵੀ ਫਕੀਰ ਕਹਿ ਸਕਦੇ?
ਫਕੀਰ ਜਿਹੜਾ ਜਿਹਨੇ ਆਪਣੇ ਆਪ ਨੂੰ ਖੁਦਾ ਲਈ, ਮੈਂ ਪਹਿਲਾਂ ਵੀ ਤੁਹਾਨੂੰ ਬਿਆਨ ਕਰ ਚੁੱਕਾ ਵੀ ਆਪਣੇ ਆਪ ਸਰਕਾਰ ਦੇ ਘਰ, ਖੁਦਾ ਦੇ ਘਰ 'ਚ ਸਮਰਪਿਤ ਕੀਤਾ ਆ, ਜਿਹਨੇ ਉਹਦੀ ਲਗਨ ਹੈ, ਉਹ ਫਕੀਰ ਹੀ ਆ ਜੀ। ਹਾਂਜੀ, ਕੋਈ ਵੀ ਆਪਾਂ ਜੇ ਦਾਸੀ ਪੰਥ ਦੀ ਗੱਲ ਕਰਦੇ, ਨਾਥੀ ਪੰਥ ਗੱਲ ਕਰਦੇ ਜੇ, qadri silsila ਹੈ, ਸੁਹਰਵਰਦੀਆ ਆ, ਜਾਂ ਆਪਾਂ ਰੋਡੇ ਸ਼ਾਹੀਏ ਕਹਿ ਸਕਦੇ ਹਾਂ, ਚਿਸ਼ਤੀ ਘਰਾਨਾ ਕਹਿ ਸਕਦੇ ਹਾਂ, ਸਾਬਰੀ ਆ, ਠੀਕ ਹੈ ਜੀ। ਮੈਂ ਇਹੋ ਤੁਹਾਨੂੰ ਦੱਸਣਾ ਚਾਹੁੰਦਾ, ਫਕੀਰ ਦਾ ਮਤਲਬ ਇਹ ਆ ਕਿ ਜਿਹਨੇ ਉਹਦੇ ਨਾਲ ਲਗਨ ਲਾ ਲਈ ਆ, ਭਗਤੀ ਕਰ ਰਿਹਾ, ਉਹੋ ਹੀ ਫਕੀਰ ਹੈ ਜੀ।
ਬਿਲਕੁਲ, ਬਿਲਕੁਲ।
ਹਾਂਜੀ।
ਤੋ ਸਰੋਤਿਓ, ਇਹੋ ਜਿਹੇ ਫਕੀਰਾਂ ਦਾ ਸੰਗ ਕਰੋ, ਸੰਗਤ ਕਰੋ, ਤਾਂ ਜੋ ਇਹਨਾਂ ਵਹਿਮਾਂ ਭਰਮਾਂ ਤੋਂ ਤੁਹਾਨੂੰ ਉਹ ਫਕੀਰ ਬਚਾ ਲੈਣ ਜਿਹੜੇ ਫਕੀਰ ਨੇ। ਪਖੰਡੀਆਂ ਦੇ ਡੇਰਿਆਂ ਤੇ ਨਾ ਜਾਓ, ਇਹਨਾਂ ਸਿਗਰਟਾਂ ਪੀਣਿਆਂ ਦੇ, ਨਸ਼ੇ ਕਰਨਿਆਂ ਦੇ, ਇਹ ਜਿਹੜਾ ਸਿਰ ਘੁਮਾਉਣ ਵਾਲਿਆਂ ਦੇ, ਇਹ ਫਕੀਰ ਨਹੀਂ ਹੈ। ਮੇਰਾ ਇਹੋ ਮੋਟਿਵ ਆ, ਸਾਡੇ ਸੂਫੀ ਦਾਸਤਾਨ ਚੈਨਲ ਦਾ ਇਹੋ ਹੀ ਸਾਡਾ ਏਜੰਡਾ ਹੈ ਕਿ ਇਹਨਾਂ ਤੋਂ ਤੁਹਾਨੂੰ ਮੁਕਤ ਕਰਾਇਆ ਜਾਵੇ, ਜਿਹੜੇ ਇਹੋ ਜਿਹੇ ਕੰਮਾਂ ਦੇ ਵਿੱਚ ਜਕੜੇ ਨੇ, ਇਹਨਾਂ ਪਖੰਡੀਆਂ ਦੇ ਡੇਰਿਆਂ ਤੇ ਜਾਂਦੇ ਨੇ। ਔਰ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਦਾਸਤਾਨ ਚੈਨਲ ਤੇ ਆਉਣ।
ਧੰਨਵਾਦ ਜੀ। ਸਮਾਂ ਕੱਢ ਕੇ ਸਾਡੇ ਕੋਲ ਆਏ ਹੋ ਜਨਾਬ, ਤੁਹਾਡੇ ਤੇ ਵੀ ਕਰਮ ਨਵਾਜ਼ੀ ਕਰਨ, ਨੇਕੀ ਦੇ ਰਾਹ ਤੇ ਲਾਉਣ, ਸਰਕਾਰ ਤੁਹਾਨੂੰ ਇੱਜ਼ਤ ਬਾਤ ਬਖਸ਼ਣ, ਤਰੱਕੀਆਂ ਬਖਸ਼ਣ ਜੀ।
ਧੰਨਵਾਦ।
ਧੰਨਵਾਦ।